Punjab ਦੇ ਵਿੱਚ ਜਿੱਥੇ ਇਸ ਵੇਲੇ ਨਸ਼ਾ ਗੰਭੀਰ ਮੁੱਦਾ ਹੈ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ Punjab ਦਾ ਜਿਹੜਾ ਦੂਸ਼ਿਤ ਹਵਾ ਤੇ ਪਾਣੀ ਵੀ ਇੱਕ ਬਹੁਤ ਹੀ ਗੰਭੀਰ ਮਸਲੇ ਬਣ ਚੁੱਕੇ ਨੇ।
ਇੱਥੇ ਜਿਹੜੀ nerolacpaints factory ਲੱਗੀ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੁਰੂ ਹੋਈ, ਤੇ ਇਹਨਾਂ ਨੇ ਜਿਹੜਾ ਇੱਥੇ paint ਬਣਦਾ ਵਾ, ਪਾਊਡਰ ਬਾਹਰੋਂ ਲਿਆਉਂਦੇ ਆ, ਇੱਥੇ ਫਿਰ ਇਹਨੂੰ ਘੋਲ ਕੇ ਤੇ ਬਾਲਟੀਆਂ ਵਿੱਚ ਪਾਉਂਦੇ ਆ। ਜਿਹੜਾ ਕੈਮੀਕਲ ਇਹਦੇ ਵਿੱਚ ਵਰਤੋਂ ਕੀਤੀ ਜਾਂਦੀ ਆ ਨਾ, ਉਹ ਕੈਮੀਕਲ ਐਡਾ ਜ਼ਿਆਦਾ ਜ਼ਹਿਰੀਲਾ ਆ ਕਿ ਉਹ ਜੇ ਕਿਸੇ ਦੇ ਮਤਲਬ ਹੱਥ 'ਤੇ ਜਾਂ ਸਰੀਰ 'ਤੇ ਜਿਹੜੀ ਜਗ੍ਹਾ ਪੈ ਜੇ, ਮਤਲਬ ਹੱਡੀ ਤੱਕ ਗਾਲ ਦਿੰਦਾ।
ਭਾਜੀ, ਇਹ ਟੋਟਲੀ ਅਫਵਾਹ ਹੈਗੀ ਹੈ। ਆਲਰੇਡੀ ਪਹਿਲਾਂ ਵੀ ਆ ਦੋ ਸਾਲ ਪਹਿਲਾਂ ਵੀ ਕਿਸੇ ਨੇ ਅਫਵਾਹ ਕਰੀ ਸੀਗੀ।
ਉਹ ਨਾ ਦਫ਼ਤਰ ਦੇ ਵਿੱਚੋਂ ਬੈਠ ਕੇ ਜਾਂ ਉਹਨਾਂ ਨੂੰ ਬਗੀਚਾ ਕੇ ਘੁਮਾ ਘੁਮੂ ਕੇ ਪਾਰਕਾਂ ਪੂਰਕਾਂ 'ਚ ਤੇ ਵਾਪਸ ਭੇਜ ਦਿੰਦੇ ਰਹੇ ਆ। ਨਾ ਉਹ ਕਦੀ ਮੀਡੀਆ ਨੂੰ ਅੰਦਰ ਜਾਣ ਦਿੰਦੇ ਆ, ਨਾ ਕਿਸੇ ਹੋਰ ਬੰਦੇ ਨੂੰ ਅੰਦਰ ਜਾਣ ਦਿੰਦੇ ਆ। ਸਿਰਫ ਜਿਹੜੇ ਉਹਨਾਂ ਦੇ ਖਾਸ ਖਾਸ ਬੰਦੇ ਆ, ਜਿਨ੍ਹਾਂ ਨਾਲ ਉਹਨਾਂ ਦਾ ਕੋਈ ਚੱਲਦਾ ਆਪੋ ਵਿੱਚ ਹਨਾ, ਉਹ ਬੰਦੇ ਇਹਨਾਂ ਦੇ ਅੰਦਰ ਜਾ ਕੇ ਗੱਲਬਾਤ ਕਰਦੇ ਰਹੇ ਆ।
ਉਹ ਉਸ ਵੱਲੋਂ ਵੀਡੀਓ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਮੀਡੀਆ ਨੂੰ ਹੀ ਅੰਦਰ ਅਲਾਓ ਨਹੀਂ ਕੀਤਾ ਜਾ ਰਿਹਾ ਤੇ ਕਿਸੇ ਵੀ ਨੌਜਵਾਨ ਮਤਲਬ ਵਿਅਕਤੀ ਨੂੰ।
ਸਰ, ਜਦੋਂ ਜਦੋਂ ਪੂਰੀ ਚਾਰ ਪੰਜ ਪਿੰਡਾਂ ਦੇ ਆਈ ਸੀ ਸਰਪੰਚ, ਉੱਥੇ ਮੀਡੀਆ ਨਾਲ ਸੀਗਾ ਸਾਡੇ ਇੱਥੇ। ਇਹਦੇ ਫੋਟੋ ਦੇ ਮੇਰੇ ਕੋਲ ਫੋਟੋ ਵੀ ਹੈਗੀ ਉਹਨਾਂ ਦੀ ਆਪਣਾ, ਉਹਦੇ 'ਚ ਸਾਰਾ ਮੀਡੀਆ ਦੇ ਨਾਲ ਹੀ ਆਏ ਸੀਗੇ।
ਮੈਨੂੰ ਅੰਦਰੋਂ ਹੀ ਜਿਹੜੇ ਕਈ ਬੰਦੇ ਕੰਮ ਕਰ ਚੁੱਕੇ ਆ, ਜਿਹੜੇ ਜਿਨ੍ਹਾਂ ਨੇ ਉੱਥੇ ਜੋਬ ਕੀਤੀ ਆ ਜਾਂ ਜਿਹੜੇ ਕਰ ਰਹੇ ਆ, ਉਹਨਾਂ ਤੋਂ ਜਾਣਕਾਰੀ ਮਿਲੀ ਸੀ ਕਿ ਜਦੋਂ ਮੀਂਹ ਪੈਂਦਾ ਆ, ਜਿਹੜਾ ਕੈਮੀਕਲ ਉੱਥੇ ਥੱਲੇ ਖਿਲਰਿਆ ਹੁੰਦਾ ਜਾਂ ਵੀ ਉਹ ਉਹ ਜਿਹੜਾ ਜਿੰਨਾ ਪਾਣੀ ਆ, ਉਹ ਮਤਲਬ ਕਿ ਪੰਜਾਂ ਦਸਾਂ ਮਿੰਟਾਂ 'ਚ ਹੀ ਜਿਹੜਾ ਸਾਰਾ ਗਾਇਬ ਹੋ ਜਾਂਦਾ।
ਜਿਹੜਾ ਉਹ ਇੰਡਸਟਰੀ ਲੱਗੀ ਹੋਈ ਹੈ, ਉਹਦਾ ਪਾਣੀ ਜਿਹੜਾ ਕਿਤੇ ਵੀ ਸਟੋਰ ਨਹੀਂ ਕੀਤਾ ਜਾ ਰਿਹਾ ਕਿ ਧਰਤੀ ਹੇਠ ਹੀ ਪਾਇਆ ਜਾ ਰਿਹਾ। ਤਾਂ ਜੋਬਨ, ਤੁਸੀਂ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਤੇ ਵੀ ਤੁਹਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ, ਤਾਂ ਉਸ ਦੇ ਵਿੱਚ ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਮੈਨੂੰ ਹੀ ਹੁਣ ਪੁਲਿਸ ਕਾਰਵਾਈ ਦੀਆਂ ਧਮਕੀਆਂ ਮਿਲ ਰਹੀਆਂ ਨੇ, ਤੇ ਕੀ ਇਹ ਮੁੱਦਾ ਉਹ ਸਾਰਾ?
ਪੁਲਿਸ ਨੂੰ ਕਹਿ ਕੇ ਜਾਂ ਮੇਰੇ ਤੇ ਦਬਾਅ ਪਾ ਕੇ ਮੇਰੀ ਆਵਾਜ਼ ਬੰਦ ਕਰ ਲੈਣਗੇ, ਇਹ factory ਵਾਲਿਆਂ ਦੀ ਜਾਂ ਇਹ ਤਕੜੀ ਫਰਮ ਦੀ ਕਿਤੇ ਗਲਤ ਫਹਿਮੀ 'ਚ ਹੀ ਆ ਕਿਤੇ। ਮੈਂ ਬੜਾ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਮੈਂ ਕਿਸੇ ਇਹੋ ਜਿਹੇ ਬੰਦੇ ਦੁੱਕੀ ਤਿੱਕੀਆਂ ਤੋਂ ਮੈਂ ਡਰਦਾ ਨਹੀਂਗਾ। ਦੇਖੋ, ਮੈਂ ਇਸ ਇਲਾਕੇ ਵਿੱਚ ਵਿਚਰਦਾ ਰਿਹਾ ਲੰਮੇ ਸਮੇਂ ਤੋਂ, ਸਿਆਸਤ 'ਚ ਵੀ ਰਹੇ ਹਾਂ, ਸਾਰੇ ਕੰਮ ਹੁਣ ਛੱਡ ਛੱਡੇ ਹੋਏ ਆ। ਹੁਣ ਤਾਂ ਆਪਾਂ ਸਿਰਫ ਜਿਹੜੇ Punjab ਦੇ ਨਾਲ ਸੰਬੰਧਿਤ ਮੁੱਦੇ, ਉਹਨਾਂ ਦੇ ਖਿਲਾਫ ਆਪਾਂ ਜਿਹੜੀ ਆ ਆਵਾਜ਼ ਚੁੱਕੀ ਦੀ ਜਿੱਥੇ ਗਲਤ ਹੋ ਰਿਹਾ ਹੋਵੇ। ਫਿਰ ਇਹਦੇ ਵਿੱਚੋਂ ਇੱਕ ਨਾ ਮੈਂ ਇਹਦੇ ਦਰਖਾਸਤ ਦੇ ਵਿੱਚ ਲਿਖਿਆ ਸੀ, ਜਿੱਥੇ ਜਿਹੜਾ ਗੱਡੀਆਂ ਨੂੰ paint ਲੱਗਦਾ ਨਾ ਬਣਦਾ, ਜਿਹਦੇ ਗੱਡੀਆਂ ਨੂੰ paint ਹੁੰਦਾ, ਉਹ ਜਿਹੜਾ paint ਜਿਹੜਾ ਪਾਊਡਰ ਆ ਨਾ, ਉਹ ਧੂਏ ਥਾਣੀ ਇਹਨਾਂ ਦੀ ਇੱਕ ਚਿਮਣੀ ਆ, ਔਰ ਜਿਹੜਾ ਉਹ ਧੂੰਆਂ ਨਿਕਲਦਾ ਆ ਬਾਹਰ ਨੂੰ, ਜਿਹੜਾ ਪਾਊਡਰ ਉੱਡਦਾ ਆ, ਉਹ ਅੱਖਾਂ ਲਈ ਤੇ ਜਿਹੜਾ ਇੰਨਾ ਜ਼ਹਿਰੀਲਾ ਆ ਤੇ ਜਿਹੜਾ ਆਪਣਾ ਕੈਂਸਰ ਫੈਲਾਉਂਦਾ ਆ, ਉਸ ਜਿਹੜਾ ਚੌਵੀ ਘੰਟੇ ਚੱਲੀ ਜਾ ਰਿਹਾ, ਉਹ ਰਾਤ ਨੂੰ ਨਜ਼ਾਰਾ ਵੇਖਣ ਵਾਲਾ ਹੁੰਦਾ ਵੀ ਸਾਰੀ ਸਾਰਾ ਸਮਾਨ ਜਿਹੜਾ ਉਹ ਕਾਲਾ ਹੋਇਆ ਹੁੰਦਾ। ਇਹਨਾਂ ਨੇ ਫਿਰ ਕੀ ਕੀਤਾ ਵੀ ਮੇਰੇ ਖਿਲਾਫ ਜਿੱਦਣ ਮੈਂ ਦੂ ਦੂਜੀ ਅਪੀਲ ਕੀਤੀ, ਉਹ ਤੋਂ ਅਗਲੇ ਦਿਨ ਇਹਨਾਂ ਨੇ ਡੀਐਸਪੀ ਗੋਇੰਦਵਾਲ ਨੂੰ ਮੇਰੇ ਖਿਲਾਫ ਦਰਖਾਸਤ ਦਿੱਤੀ।
ਜਿਹੜਾ nerolacpaints paint factory ਤੇ ਇਹ ਜਿਹੜਾ ਨਾਲੇ ਦਾ ਬਿਆਸ ਦਰਿਆ ਦੇ ਨਾਲੋਂ ਜਿਹੜਾ ਨਿਕਲਦਾ, ਇਹ ਇਕੱਠਾ ਹੀ ਮਸਲਾ, ਕਿਉਂਕਿ ਧਰਤੀ ਹੇਠਲਾ ਪਾਣੀ ਜਿਹੜਾ ਦੋਵੇਂ ਗੰਦਾ ਕਰ ਰਿਹਾ। ਉੱਥੇ ਵੀ ਜਿਹੜਾ ਮੰਡ ਏਰੀਆ ਵਾ, ਜਿਹੜਾ ਇਸੇ ਨਾਲੇ ਦੇ ਕਰਕੇ ਜਿਹੜਾ ਝੱਗ ਆਉਣ ਲੱਗ ਪਈ ਹੈ ਬੰਬੀਆਂ ਦੇ ਪਾਣੀ ਦੇ ਵਿੱਚ, ਉਸ ਉਹ ਪਾਣੀ ਜੇ ਧਿਆਨ ਨਾ ਦਿੱਤਾ ਗਿਆ, ਉਹ ਪਾਣੀ ਸਾਰਾ ਜ਼ਹਿਰੀਲਾ ਹੋ ਜਾਊਗਾ। ਇਹਨਾਂ ਨੇ ਮੇਰੇ 'ਤੇ ਇਲਜ਼ਾਮ, ਮੈਨੂੰ ਪਤਾ ਲੱਗ ਰਿਹਾ ਵੀ ਲਾ ਰਿਹਾ ਵੀ ਸ਼ਾਇਦ ਜੋਬਨ ਹੋਠੀਆਂ ਸਾਨੂੰ ਜੀ ਬਲੈਕਮੇਲ ਕਰ ਰਿਹਾ, ਇਹਨਾਂ ਨੇ ਇਹ ਇਲਜ਼ਾਮ ਲਾਏ। ਮੈਂ ਉਹਨਾਂ ਨੂੰ ਤੁਹਾਨੂੰ ਤੁਹਾਡੇ ਜ਼ਰੀਏ ਮੈਂ ਆਮ ਜਨਤਾ ਨੂੰ ਦੱਸਣਾ ਚਾਹੁੰਦਾ punjab ਦੀ ਨੂੰ ਕਿ ਅੱਜ ਤੱਕ ਮੇਰੀ ਨੈਰੋਲੈਕ ਮੈਨੇਜਮੈਂਟ ਦੇ ਨਾਲ ਕਦੀ ਗੱਲ ਹੀ ਨਹੀਂ ਹੋਈ। ਜੀਰੇ factory ਦੇ ਵਿੱਚ ਚਿੱਟਾ ਵੀ ਬਣਦਾ ਹੈ, ਜਿਹੜੀ ਜੀਰਾ factory ਸੀ ਉਹ ਸ਼ਰਾਬ ਤੇ ਬਣਦੀ ਬਣਦੀ ਸੀ, ਉੱਥੇ ਚਿੱਟਾ ਵੀ ਬਣਦਾ ਸੀ। ਉੱਥੇ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਕਹਿੰਦਾ ਸੀ ਵੀ ਇੱਥੇ ਸਾਰਾ ਕੁਝ ਸਹੀ ਆ। ਤੁਸੀਂ ਹਿਸਾਬ ਲਾਓ ਵੀ ਜਿਹੜੇ ਬੰਦੇ ਮੈਨੂੰ ਆਪ ਕਹਿ ਰਹੇ ਆ ਕਿ ਤੁਹਾਨੂੰ ਬਿਠਾ ਕੇ ਜੀ ਇਹ ਕੋਈ ਗੱਲ ਨਹੀਂ, ਤੁਹਾਡੇ ਬੰਦੇ ਰਖਾ ਦਿੰਦੇ ਅੰਦਰ, ਤੁਸੀਂ ਬੰਦੇ ਦੱਸੋ ਕਿੰਨੇ ਰਖਾਉਣੇ, ਉਹਦੇ ਸਮਝੌਤਾ ਕਰਾਉਣ 'ਤੇ ਹੋਏ ਆ। ਇਹਦਾ ਮਤਲਬ ਇਹ ਵੀ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਨਾ ਹੋ ਕੇ, ਜਿਹੜਾ ਉਹ ਪ੍ਰਦੂਸ਼ਣ ਬਚਾਉਣ ਵਾਲੇ ਨਾ ਹੋ ਕੇ ਪ੍ਰਦੂਸ਼ਣ ਹੋਰ ਫੈਲਾਉਣ ਵਾਲੇ ਬੰਦਿਆਂ ਦਾ ਸਾਥ ਦੇ ਰਹੇ ਆ।
ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਤੁਹਾਡੇ ਨਾਲ ਰਵੀ ਖਹਿਰਾ। Punjab ਦੇ ਵਿੱਚ ਜਿੱਥੇ ਇਸ ਵੇਲੇ ਨਸ਼ਾ ਗੰਭੀਰ ਮੁੱਦਾ ਹੈ, ਉੱਥੇ ਹੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ Punjab ਦਾ ਜਿਹੜਾ ਦੂਸ਼ਿਤ ਹਵਾ ਤੇ ਪਾਣੀ ਵੀ ਇੱਕ ਬਹੁਤ ਹੀ ਗੰਭੀਰ ਮਸਲੇ ਬਣ ਚੁੱਕੇ ਨੇ। ਅਜਿਹਾ ਕਿਉਂ ਹੈ? ਕਿਉਂਕਿ ਵੱਡੇ ਵੱਡੇ ਕਾਰੋਬਾਰੀਆਂ ਤੇ ਉਦਯੋਗਪਤੀਆਂ ਵੱਲੋਂ ਜੋ ਸ਼ਹਿਰਾਂ ਤੇ ਪਿੰਡਾਂ ਦੇ ਕਸਬਿਆਂ ਵਿੱਚ ਇੰਡਸਟਰੀਆਂ ਲਗਾ ਦਿੱਤੀਆਂ ਗਈਆਂ, ਹਾਲਾਂਕਿ ਉਹਨਾਂ ਇੰਡਸਟਰੀਆਂ ਦਾ ਜੋ ਵੇਸਟੇਜ ਪਾਣੀ ਹੈ ਉਹ ਕਿੱਥੇ ਜਾਂਦਾ ਹੈ, ਅਜੇ ਤੱਕ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਚੱਲ ਪਾਇਆ। ਅਜਿਹਾ ਹੀ ਇੱਕ ਨੌਜਵਾਨ ਹੈ jobangill ਸਿੰਘ ਹੋਠੀਆਂ, ਜਿਸ ਵੱਲੋਂ ਆਰ ਟੀ ਆਈ ਪਾ ਕੇ ਗੋਇੰਦਵਾਲ ਸਾਹਿਬ ਬਿਆਸ ਦਰਿਆ ਕੰਢੇ ਕਸਬੇ ਦੇ ਲੱਗੀ nerolacpaints factory ਦੀ ਘੋਖ ਪੜਤਾਲ ਕੀਤੀ ਗਈ ਤਾਂ ਉਸ ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਉਸ factory ਦਾ ਗੰਦਲਾ ਪਾਣੀ ਹੈ ਜ਼ਮੀਨ ਹੇਠ ਪਾਇਆ ਜਾ ਰਿਹਾ ਤੇ ਜਿਸ ਨਾਲ ਭਿਆਨਕ ਬਿਮਾਰੀਆਂ, ਕੈਂਸਰ ਖਾਸ ਕਰਕੇ ਆਸ-ਪਾਸ ਦੇ ਪਿੰਡ ਜਿਹੜੇ ਵਸਦੇ ਨੇ ਲੋਕਾਂ ਨੂੰ ਹੋ ਸਕਦਾ ਹੈ। ਸਾਡੇ ਨਾਲ ਮੌਜੂਦ ਹੈ ਨੌਜਵਾਨ, ਗੱਲਬਾਤ ਕਰਦੇ ਹਾਂ, jobangill ਸਿੰਘ ਹੋਠੀਆਂ। ਹਾਂਜੀ ਜੋਬਨ ਬਾਈ, ਕਿਵੇਂ ਦੇਖਦੇ ਜੋ ਤੁਹਾਡੇ ਵੱਲੋਂ ਇਹ ਆਰ ਟੀ ਆਈ ਪਾ ਕੇ ਜਾਣਕਾਰੀ ਲਈ ਗਈ ਤਾਂ ਕਿਵੇਂ ਤੁਹਾਡੇ ਮਨ ਦੇ ਵਿੱਚ ਸ਼ੰਕਾ ਹੋਇਆ ਕਿ ਜਿਹੜੀ nerolacpaints factory ਲੱਗੀ ਹੈ ਇਸ ਦਾ ਜਿਹੜਾ ਪਾਣੀ ਹੈ ਗੰਦਲਾ ਉਹ ਧਰਤੀ ਹੇਠ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਤੇ ਰਵੀ ਭਾਜੀ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਮੁੱਦੇ ਨੂੰ ਜਿਹੜਾ ਅਹਿਮੀਅਤ ਦਿੱਤੀ ਤੇ ਮੇਰੇ ਨਾਲ ਗੱਲਬਾਤ ਕਰਨ ਆਏ ਜੀ। ਇਹ ਅਸਲ ਦੇ ਵਿੱਚ ਨਾ ਲੰਮੇ ਸਮੇਂ ਤੋਂ ਇਹ ਸਾਰੀ ਜਿਹੜੀ ਗੱਲਬਾਤ ਆ ਉਹ ਚੱਲ ਰਹੀ ਸੀ ਵੀ ਇਹ ਜਿਹੜਾ ਧਰਤੀ ਹੇਠ ਪਾਣੀ ਆਪਾਂ punjab 'ਚ ਵੀ ਵੇਖਦੇ ਹਾਂ, ਜਿੱਦਾਂ ਜੀਰਾ factory ਸੀ, ਉਹ ਵੀ ਤਗੜਾ ਅੰਦੋਲਨ ਕਰਕੇ ਫਿਰ ਬੰਦ ਕਰਨੀ ਪਈ। ਇਹ ਸਾਡਾ ਸਿੱਖੀ ਦਾ ਧੁਰਾ ਵਜੋਂ ਜਾਣਿਆ ਜਾਂਦਾ ਸ਼੍ਰੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਦੀ ਧਰਤੀ ਆ ਔਰ ਬਿਆਸ ਦਰਿਆ ਦੇ ਕੰਢੇ 'ਤੇ ਵਸੀ ਆ।
ਇੱਥੇ ਜਿਹੜੀ nerolacpaints factory ਲੱਗੀ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ੁਰੂ ਹੋਈ, ਅਤੇ ਇਹਨਾਂ ਨੇ ਜ- ਜਿਹੜਾ ਇੱਥੇ paint ਬਣਦਾ ਵਾ, ਪਾਊਡਰ ਬਾਹਰੋਂ ਲਿਆਉਂਦੇ ਆ, ਇੱਥੇ ਫਿਰ ਇਹਨੂੰ ਘੋਲ ਕੇ ਅਤੇ ਬਾਲਟੀਆਂ ਵਿੱਚ ਪਾਉਂਦੇ ਆ। ਇਹ ਜਿਹੜਾ ਕੈਮੀਕਲ ਇਹਦੇ ਵਿੱਚ ਵਰਤੋਂ ਕੀਤੀ ਜਾਂਦੀ ਆ ਨਾ, ਉਹ ਕੈਮੀਕਲ ਐਡਾ ਜ਼ਿਆਦਾ ਜ਼ਹਿਰੀਲਾ ਆ ਵੀ ਉਹ ਜੇ ਕਿਸੇ ਦੇ ਮਤਲਬ ਹੱਥ 'ਤੇ ਜਾਂ ਸਰੀਰ 'ਤੇ ਜਿਹੜੀ ਜਗ੍ਹਾ ਪੈ ਜੇ, ਮਤਲਬ ਹੱਡੀ ਤੱਕ ਗਾਲ ਦਿੰਦਾ, ਅਤੇ ਐਡਾ ਜ਼ਹਿਰੀਲਾ paint ਆ। ਇਹਦੇ ਖਿਲਾਫ ਜਿਹੜਾ ਸਮੇਂ-ਸਮੇਂ 'ਤੇ ਬੰਦੇ ਪਹਿਲਾਂ ਵੀ ਆਵਾਜ਼ ਚੁੱਕਦੇ ਰਹੇ ਨੇ, ਸਾਡੇ ਇੱਥੋਂ ਲੋਕਲ ਜਾਂ ਪੰਚਾਇਤਾਂ ਹੋਣ ਜਾਂ ਸਾਰੇ ਅੰਦਰ ਜਾ ਕੇ ਵੀ ਵੇਖ ਕੇ ਆਏ ਆ, ਪਰ ਉਹ ਨਾ ਦਫ਼ਤਰ ਦੇ ਵਿੱਚੋਂ ਬੈਠ ਕੇ ਜਾਂ ਉਹਨਾਂ ਨੂੰ ਬਗੀਚਾ ਕੇ ਘੁਮਾ ਘੁਮੂ ਕੇ ਪਾਰਕਾਂ ਪੂਰਕਾਂ 'ਚ ਤੇ ਉਹ ਵਾਪਸ ਭੇਜ ਦਿੰਦੇ ਰਹੇ ਆ। ਨਾ ਉਹ ਕਦੀ ਮੀਡੀਆ ਨੂੰ ਅੰਦਰ ਜਾਣ ਦਿੰਦੇ ਆ, ਨਾ ਕਿਸੇ ਹੋਰ ਬੰਦੇ ਨੂੰ ਅੰਦਰ ਜਾਣ ਦਿੰਦੇ ਆ। ਸਿਰਫ ਜਿਹੜੇ ਉਹਨਾਂ ਦੇ ਖਾਸ ਖਾਸ ਬੰਦੇ ਆ, ਜਿਨ੍ਹਾਂ ਨਾਲ ਉਹਨਾਂ ਦਾ ਕੋਈ ਚੱਲਦਾ ਆਪੋ ਵਿੱਚ ਹੈ ਨਾ, ਉਹ ਬੰਦੇ ਇਹਨਾਂ ਦੇ ਅੰਦਰ ਜਾ ਕੇ ਗੱਲਬਾਤ ਕਰਦੇ ਰਹੇ ਆ, ਪਰ ਉਹ ਕਿਸੇ ਉਸ ਬੰਦੇ ਨੂੰ ਅੰਦਰ ਨਹੀਂ ਜਾਣ ਦਿੰਦੇ ਜਿਹਨੂੰ ਕੋਈ ਜਾਣਕਾਰੀ ਆ। ਮੈਨੂੰ ਅੰਦਰੋਂ ਹੀ ਜਿਹੜੇ ਕਈ ਬੰਦੇ ਕੰਮ ਕਰ ਚੁੱਕੇ ਆ, ਜਿਹੜੇ ਜਿਨ੍ਹਾਂ ਨੇ ਉੱਥੇ ਜੋਬ ਕੀਤੀ ਆ ਜਾਂ ਜਿਹੜੇ ਕਰ ਰਹੇ ਆ, ਉਹਨਾਂ ਤੋਂ ਜਾਣਕਾਰੀ ਮਿਲੀ ਸੀ ਕਿ ਜਦੋਂ ਮੀਂਹ ਪੈਂਦਾ ਆ, ਜਿਹੜਾ ਕੈਮੀਕਲ ਉੱਥੇ ਥੱਲੇ ਖਿਲਰਿਆ ਹੁੰਦਾ ਜਾਂ ਵੀ ਉਹ ਉਹ ਜਿਹੜਾ ਜਿੰਨਾ ਪਾਣੀ ਆ ਉਹ ਮਤਲਬ ਵੀ ਪੰਜਾਂ ਦਸਾਂ ਮਿੰਟਾਂ 'ਚ ਹੀ ਜਿਹੜਾ ਸਾਰਾ ਗਾਇਬ ਹੋ ਜਾਂਦਾ। ਮਤਲਬ ਆਪਾਂ ਗਲੀਆਂ ਨਾਲੀਆਂ 'ਚ ਸ਼ਹਿਰਾਂ 'ਚ ਵੀ ਕਿਤੇ ਮੀਂਹ ਬਾਰਿਸ਼ ਹੁੰਦੀ ਆ ਤਾਂ ਕਿੰਨਾ ਕਿੰਨਾ ਚਿਰ ਦਿਨ ਪਾਣੀ ਖੜ੍ਹਾ ਰਹਿੰਦਾ, ਪਰ ਉੱਥੇ ਮਤਲਬ ਉਹ ਪਾਣੀ ਖੜ੍ਹਾ ਹੀ ਨਹੀਂ ਰਹਿੰਦਾ, ਮਿੰਟੋ ਮਿੰਟ ਹੀ ਜਿਹੜਾ ਉਹ ਸਾਰਾ ਧਰਤੀ ਹੇਠ ਚਲਾ ਜਾਂਦਾ।
ਕਹਿਣ ਦਾ ਭਾਵ ਆ ਕਿ ਜਿਹੜਾ ਉਹ ਇੰਡਸਟਰੀ ਲੱਗੀ ਹੋਈ ਹੈ, ਉਹਦਾ ਪਾਣੀ ਜਿਹੜਾ ਕਿਤੇ ਵੀ ਸਟੋਰ ਨਹੀਂ ਕੀਤਾ ਜਾ ਰਿਹਾ, ਕਿ ਧਰਤੀ ਹੇਠ ਹੀ ਪਾਇਆ ਜਾ ਰਿਹਾ। ਤਾਂ ਜੋਬਨ, ਤੁਸੀਂ ਮੁੱਦਾ ਚੁੱਕਿਆ ਤਾਂ ਸੋਸ਼ਲ ਮੀਡੀਆ ਤੇ ਵੀ ਤੁਹਾਡੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ, ਤਾਂ ਉਸ ਦੇ ਵਿੱਚ ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਮੈਨੂੰ ਹੀ ਹੁਣ ਪੁਲਿਸ ਕਾਰਵਾਈ ਦੀਆਂ ਧਮਕੀਆਂ ਮਿਲ ਰਹੀਆਂ ਨੇ, ਤੇ ਕੀ ਇਹ ਮੁੱਦਾ ਉਹ ਸਾਰਾ?
ਮੁੱਦਾ ਇਹ ਜੀ, ਮੈਂ ਨਾ ਤਿੰਨ ਅਗਸਤ ਨੂੰ ਜਿਹੜੀ ਆ ਇਸੇ ਜਿਹੜਾ ਲੰਘ ਕੇ ਗਈ ਤਿੰਨ ਅਗਸਤ, ਇਹ ਮੈਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਜਿਹੜੀ ਨਾ ਦਰਖਾਸਤ ਦਿੱਤੀ ਸੀ, ਅਤੇ ਇਹ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਦਰਖਾਸਤ ਵਿਨੋਦ ਕੁਮਾਰ ਆ ਕੋਈ ਇਹਨਾਂ ਦਾ ਕੋਈ ਐਸ ਡੀ ਓ ਹੈ ਸ਼ਾਇਦ, ਉਹਨੂੰ ਮਾਰਕ ਕੀਤੀ। ਉਹ ਬੰਦੇ ਨੇ ਮੇਰੇ ਨਾਲ ਚਲੋ ਗੱਲਬਾਤ ਸਾਡੀ ਹੁੰਦੀ ਰਹੀ ਆਪੋ ਵਿੱਚ ਵੀ ਕਿੱਦਣ ਤੁਸੀਂ ਚੈਕਿੰਗ ਕਰਨ ਆਉਣਾ ਆ ਤੇ ਮੈਨੂੰ ਦੱਸ ਦਿਓ ਵੀ ਮੀਡੀਆ ਆਪਣਾ ਨਾਲ ਜਾਊਗਾ ਸਾਰਾ, ਵੀ ਆਪਾਂ ਸਾਰਾ ਕਵਰੇਜ ਕਰਕੇ ਤੇ ਫਿਰ ਵੇਖਣਾ ਆ ਉਹ। ਪਰ ਉਹਨਾਂ ਨੇ ਮੈਨੂੰ, ਵਿਨੋਦ ਕੁਮਾਰ ਜਿਹੜਾ ਐਸ ਡੀ ਓ ਆ, ਉਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ ਦਸ ਦਿਨ ਅਜੇ ਟਾਈਮ ਨਹੀਂ ਆ। ਪਰ ਜਿੱਦਾਂ ਅੱਜ ਮੇਰੀ ਗੱਲ ਹੁੰਦੀ, ਅਗਲੇ ਦਿਨ ਹੀ ਉਹ ਬੰਦਾ ਆਉਂਦਾ ਵਾ ਅਤੇ ਮੈਨੂੰ ਆ ਕੇ ਇੱਥੇ ਜਦੋਂ ਪਹੁੰਚ ਜਾਂਦਾ ਗੋਇੰਦਵਾਲ ਤਾਂ ਫਿਰ ਮੈਨੂੰ ਦੱਸਦਾ ਵੀ ਮੈਂ ਆ ਗਿਆ ਅਤੇ ਆਪ ਅੰਦਰ ਚੱਲੀਏ। ਫਿਰ ਮੈਂ ਉਹਨੂੰ ਦੱਸਦਾ ਵੀ ਭਾਈ ਮੇਰਾ ਅੰਦਰ ਮੈਂ ਸ਼ਿਕਾਇਤ ਕੀਤੀ ਆ ਵੀ ਮੇਰੇ ਨਾਲ ਉਹ ਕੁਝ ਵੀ ਅੰਦਰ ਨੁਕਸਾਨ ਕਰ ਸਕਦੇ, ਮੈਂ ਇਕੱਲੇ ਨੇ ਨਹੀਂ ਜਾਣਾ, ਵੀ ਆਪਾਂ ਮੀਡੀਆ ਨੂੰ ਨਾਲ ਲੈ ਕੇ ਚੱਲਦੇ ਹਾਂ। ਪਰ ਉਸ ਜਿਹੜਾ ਉਹ ਅਫਸਰ ਸੀ, ਉਹਨੇ ਕਿਹਾ ਵੀ ਮੈਂ ਮੀਡੀਆ ਨੂੰ ਅਲਾਓ ਨਹੀਂ ਕਰ ਸਕਦਾ, ਨਾ factory ਵਾਲਿਆਂ ਨੇ ਕਰਨਾ, ਵੀ ਤੁਸੀਂ ਆਉਣਾ ਤਾਂ ਆ ਸਕਦੇ ਜੇ, ਨਹੀਂ ਤਾਂ ਮੈਂ ਵਿਜਿਟ ਕਰ ਦੇਣੀ ਉੱਥੇ, ਵੀ ਆਪਣਾ ਜੋ ਵੀ ਰਿਪੋਰਟ ਹੋਈ ਤੁਹਾਨੂੰ ਮਿਲ ਜੂਗੀ। ਪਰ ਹੈਰਾਨੀ ਦੀ ਗੱਲ ਇਹ ਆ ਵੀ ਉਹ ਅਫਸਰ ਉੱਥੇ ਬੈਠ ਕੇ ਮੇਰੇ ਨਾਲ WhatsApp 'ਤੇ ਮੈਨੂੰ ਕਾਲ ਕਰਦਾ ਅਤੇ ਮੈਨੂੰ ਇਹ ਗੱਲ ਕਹਿੰਦਾ ਆ ਵੀ ਆਪਾਂ ਇਹਨੂੰ ਨਿਬੇੜ ਦਈਏ, ਕਿ ਤੁਹਾਡਾ ਬਿਠਾ ਕੇ ਆਪਾਂ ਗੱਲਬਾਤ ਕਰਾ ਦਿੰਦੇ ਹਾਂ, ਵੀ ਅਸੀਂ ਇੱਥੇ ਵਿਜਿਟ ਕਰਦੇ ਰਹਿੰਦੇ ਹਾਂ, ਮਹੀਨੇ ਮਹੀਨੇ ਆਉਂਦੇ, ਅਸੀਂ ਚੈੱਕ ਕਰਦੇ ਹਾਂ ਹਰ ਮਹੀਨੇ, ਅਤੇ ਇੱਥੇ ਕੋਈ ਖਰਾਬੀ ਨਹੀਂ ਗੀ। ਉਹ ਅਸਲ ਦੇ ਵਿੱਚ ਕਾਰਨ ਮੈਨੂੰ ਹੁਣ ਇਹ ਉਹਨਾਂ ਦੀਆਂ ਗੱਲਾਂ ਤੋਂ ਇਹ ਲੱਗ ਰਿਹਾ, ਜਿਹੜੀਆਂ ਕਾਰਵਾਈਆਂ ਹੋ ਰਹੀਆਂ, ਵੀ ਅਸਲ ਦੇ ਵਿੱਚ ਮਹੀਨੇ ਦੇ ਮਹੀਨੇ ਸਿਰਫ ਮਹੀਨਾ ਲੈਣ ਵਾਸਤੇ ਆਉਂਦੇ, ਜਿਹੜਾ ਮਹੀਨਾ ਬੱਝਾ ਇਹਨਾਂ ਦਾ। ਇੱਥੋਂ ਲੈ ਕੇ ਥੱਲੇ ਤੋਂ ਲੈ ਕੇ ਜਿਹੜਾ ਸਾਡਾ ਤਹਿਸੀਲ ਪ੍ਰਸ਼ਾਸਨ, ਮਤਲਬ ਜਿਹੜਾ ਸਾਡਾ ਲੋਕਲ ਆ ਅਤੇ ਜ਼ਿਲ੍ਹਾ ਪ੍ਰਸ਼ਾਸਨ, ਸਾਰਿਆਂ ਨੂੰ ਇਹ ਪੈਸੇ ਦਿੰਦੇ ਆ, ਫੰਡ ਦਿੰਦੇ ਆ। ਮਤਲਬ ਉਹ ਇਸ ਤਰੀਕੇ ਨਾਲ ਦਿੰਦੇ ਆ ਵੀ ਰਿਸ਼ਵਤ ਬਣਾ ਲੱਗੇ, ਜਿੱਦਾਂ ਡੀ ਸੀ ਦੇ ਅਖਤਿਆਰੀ ਫੰਡ ਦੇ ਵਿੱਚ ਜਿਹੜਾ ਜ਼ਿਲ੍ਹੇ 'ਚ ਡਿਵੈਲਪਮੈਂਟ ਹੋਣੀ ਹੁੰਦੀ ਆ, ਇਹ ਦੋ ਕਰੋੜ ਰੁਪਈਆ ਸ਼ਾਇਦ ਸਾਲਾਨਾ ਦਿੰਦੇ ਆ, ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਪ੍ਰਸ਼ਾਸਨ ਨੇ ਤੇ ਸਾਰੇ ਨੇ ਇਹਨਾਂ ਦੇ ਵੱਲ ਹੀ ਭੁਗਤਣਾ। ਮੈਂ ਜਿਹੜੀ ਇਹ ਦਰਖਾਸਤ ਦਿੱਤੀ ਸੀ, ਇਹਦੀ ਉਹਨਾਂ ਨੇ ਰਿਪੋਰਟ ਜਿਹੜੀ ਉਹ ਮਤਲਬ ਜਿਹੜਾ ਉਹਨਾਂ ਦੇ ਪੱਖ ਵਿੱਚ ਲਿਖਿਆ। ਮੇਰੇ ਕੋਲ ਕਾਨੂੰਨੀ ਅਧਿਕਾਰ ਜਿਹੜਾ ਭਾਰਤ ਦੇ ਸੰਵਿਧਾਨ ਨੇ ਮੈਨੂੰ ਦਿੱਤਾ, ਮੈਨੂੰ ਦੂਜੀ ਅਪੀਲ ਕਰਨ ਦਾ ਅਧਿਕਾਰ ਸੀ, ਮੈਂ ਉਹ ਦੂਜੀ ਅਪੀਲ ਕੀਤੀ ਆ। ਔਰ ਇਹਨਾਂ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਇੱਕ ਸ਼ਾਇਦ ਸੁਖਦੇਵ ਸਿੰਘ ਉਹਦਾ ਨਾਂ ਆ, ਉਸ ਅਫਸਰ ਨੇ ਫਿਰ ਜਿਹੜੀ ਹੈਗੀ ਸੀ ਨਾ ਇਨਕੁਆਇਰੀ, ਇਹ ਉਸੇ ਵਿਨੋਦ ਕੁਮਾਰ ਨੂੰ ਮਾਰਕ ਕਰਤੀ
ਅੱਛਾ, ਕਿ ਜਿਹੜਾ ਵਿਨੋਦ ਕੁਮਾਰ ਪਹਿਲਾਂ ਤੁਹਾਡੇ ਕੋਲ ਤੁਹਾਡੇ ਨਾਲ ਗੱਲਬਾਤ ਕੀਤੀ ਤੇ ਤੁਹਾਡੇ ਨਾਲ ਕਿਤੇ ਨਾ ਕਿਤੇ ਉਹਨੇ ਸੈਟਿੰਗ ਕਰਨ ਦੀ ਗੱਲ ਕਹਿਤੀ ਵੀ ਬਹਿ ਕੇ ਨਿਬੇੜ ਲੈਂਦੇ ਆ, ਤਾਂ ਦੁਬਾਰਾ ਉਸੇ ਕੋਲੋਂ ਹੀ ਇਹ ਹੁਣ ਤੁਹਾਡੀ ਮਾਰਕ ਹੋਈ ਹੈ।
ਜੀ। ਉਸੇ ਉਸੇ ਨੂੰ ਫਿਰ ਇਨਕੁਆਇਰੀ ਮਾਰਕ ਕਰਤੀ ਜਿਹੜੀ ਦੂਜੀ ਅਪੀਲ ਹੋਈ ਆ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਸਰਦਾਰ ਸਾਹਿਬ ਨਾਲ ਵੀ ਸਾਹਿਬ ਬਹਾਦਰ, ਗੱਲ ਇਹ ਆ ਵੀ ਇਹਦੇ ਖਿਲਾਫ ਤਾਂ ਮੈਂ ਲਿਖਿਆ ਦੂਰੇ ਅਪੀਲ 'ਚ ਵੀ ਇਹ ਜਿਹੜਾ ਵਿਨੋਦ ਕੁਮਾਰ ਆ, ਇਹ ਸਾਰੀ ਦੀ ਸਾਰੀ ਉਹਨਾਂ ਦਾ ਕਮਾ- ਮਤਲਬ ਇੱਕ ਹਿਸਾਬ ਨਾਲ ਕਠਪੁਤਲੀ ਬਣ ਕੇ ਕੰਮ ਕਰ ਰਿਹਾ nerolacpaints factory ਦਾ, ਤੇ ਇਹ ਤੁਸੀਂ ਇਹਨੂੰ ਕਰਤੀ ਇਨਕੁਆਇਰੀ ਇਨਕੁਆਇਰੀ ਮਾਰਕ, ਤੁਸੀਂ ਕੋਈ ਹੋਰ ਅਫਸਰ ਨੂੰ ਲਾ ਦਿਓ। ਕਹਿੰਦਾ ਜੀ ਸੰਬੰਧਿਤ ਐਸ ਡੀ ਓ ਇਹੋ ਹੀ ਆ ਤੇ ਇਹਨੂੰ ਹੀ ਮਾਰਕ ਹੋਊਗੀ। ਮੈਂ ਉਹਨਾਂ ਨੂੰ ਕਿਹਾ, ਮੈਂ ਵੀ ਤੁਹਾਡੇ punjab ਦੇ ਵਿੱਚ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸ ਡੀ ਓ ਮੁੱਕ ਗਏ ਜਾਂ ਕੋਈ ਅਫਸਰ ਮੁੱਕ ਗਏ, ਤੁਸੀਂ ਕਿਸੇ ਦੀ ਲਾ ਦਿਓ ਡਿਊਟੀ। ਕਹਿੰਦਾ ਨਹੀਂ ਜੀ, ਇਹਦੀ ਲੱਗੂਗੀ। ਫਿਰ ਮੈਂ ਫੋਨ 'ਤੇ ਜਿਹੜੀ ਆ ਮੇਰੀ ਉਹ ਉਹਨਾਂ ਵੀ ਮੈਨੂੰ ਇਹ ਗੱਲ ਕਹੀ ਆ ਫੋਨ 'ਤੇ ਵੀ ਤੁਹਾਡਾ ਨਾ ਉਹ ਕਹਿੰਦੇ ਆ ਜੀ ਸਾਡੇ ਤੁਸੀਂ ਜੋਬਨ ਹੋਠੀਆਂ ਦੇ ਬੰਦੇ ਨਹੀਂ ਰੱਖੇ ਅਸੀਂ, ਤੇ ਤਾਂ ਕਰਕੇ ਜੋਬਨ ਹੋਠੀਆਂ ਸਾਡੇ ਖਿਲਾਫ।
ਅੱਛਾ, ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਜੋਬਨ ਹੋਠੀਆਂ ਨੇ ਵੀ ਸਿਫਾਰਿਸ਼ ਕਰ ਦਿੱਤੀ ਹੋਵੇ nerolacpaints factory ਦੇ ਅੰਦਰ ਕਿ ਬਾਈ ਆਹ ਮੇਰੇ ਚਾਰ ਪੰਜ ਬੰਦੇ, ਇਹਨਾਂ ਨੂੰ ਅੰਦਰ ਨੌਕਰੀ ਦੇ ਦਿਓ, ਤੇ ਨਹੀਂ ਦਿੱਤੀ ਤੇ ਜੋਬਨ ਕਿਤੇ ਕਿੜਤ ਨਹੀਂ ਕੱਢ ਰਿਹਾ ਉਹਨਾਂ ਨਾਲ?
ਨਹੀਂ ਨਹੀਂ, ਵੇਖੋ ਮੈਂ ਇਸ ਇਲਾਕੇ ਵਿੱਚ ਵਿਚਰਦਾ ਰਿਹਾ ਲੰਮੇ ਸਮੇਂ ਤੋਂ, ਸਿਆਸਤ 'ਚ ਵੀ ਰਹੇ ਹਾਂ, ਸਾਰੇ ਕੰਮ ਹੁਣ ਛੱਡ ਛੱਡੇ ਹੋਏ ਆ। ਹੁਣ ਤਾਂ ਆਪਾਂ ਸਿਰਫ ਜਿਹੜੇ punjab ਦੇ ਨਾਲ ਸੰਬੰਧਿਤ ਮੁੱਦੇ ਉਹਨਾਂ ਦੇ ਖਿਲਾਫ ਆਪਾਂ ਜਿਹੜੀ ਆ ਆਵਾਜ਼ ਚੁੱਕੀ ਦੀ ਜਿੱਥੇ ਗਲਤ ਹੋ ਰਿਹਾ ਹੋਵੇ। ਬੰਦੇ ਰੱਖਣ ਵਾਸਤੇ ਕਹਿੰਦੇ ਰਹੇ ਇਹਨਾਂ ਨੂੰ, ਨਹੀਂ ਰੱਖਦੇ ਰਹੇ। ਮਤਲਬ
ਅੱਛਾ ਜੋਬਨ, ਤਸਦੀਕ ਇਹ ਜਿਹੜੀ factory ਹੈ ਇਹਦੇ ਵਿੱਚ ਜਿਹੜੇ ਕੰਮ ਕਰਦੇ ਨੇ ਉਹ ਜ਼ਿਆਦਾਤਰ ਲੋਕਲ ਸਟਾਫ ਰੱਖਿਆ ਜਾਂ ਬਾਹਰ ਆ?
ਨਹੀਂ, ਇਹਦੇ ਵਿੱਚ ਜਿੰਨੇ ਬੰਦੇ ਨਾ ਲੋਕਲ ਹੈਗੇ ਆ, ਪਰ ਗਿਣਤੀ ਮਿਣਤੀ ਦੇ ਆ। ਇਹ ਇੱਥੇ ਇਦਾਂ ਕੰਮ ਚੱਲਦਾ, ਜਿਹੜੀ nerolacpaints factory ਆ ਉਹਦੇ ਵਿੱਚ ਜਿਹੜੇ ਬੰਦੇ ਨੇ ਉਹ ਦੂਜੀਆਂ ਦੂਜੇ ਜ਼ਿਲ੍ਹਿਆਂ ਤੋਂ ਲਿਆ ਕੇ ਇਹਨਾਂ ਨੇ ਜਿਹੜੇ ਆਪਣੇ ਖਾਸ ਖਾਸ ਉਹ ਭਰਤੀ ਕੀਤੇ ਆ। ਔਰ ਜਿਹੜੇ ਸਾਡੇ ਲੋਕਲ ਨੌਜਵਾਨ ਭਾਵੇਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਆ, ਚੰਦ ਬੰਦੇ ਹੀ ਹੋਣਗੇ ਜਿਹੜੇ ਕਿਤੇ ਸਿਫਾਰਸ਼ੀ ਲੱਗ ਗਏ ਜਾਂ ਕੋਈ ਪੈਸਾ ਟਕਾ ਦੇ ਕੇ ਲੱਗ ਗਏ ਨੇ, ਪਰ ਤਕਰੀਬਨ ਜਿਹੜੇ ਸਾਡੇ ਬੰਦੇ ਆ, ਬੱਚੇ ਆ, ਉਹ ਸਾਰੇ ਇੱਥੇ ਜਿਹੜੇ ਆ ਠੇਕੇ 'ਤੇ ਕੰਮ ਕਰ ਰਹੇ ਆ, ਜਿਹੜੇ ਕੰਟਰੈਕਟ ਬੇਸ 'ਤੇ। ਉਹਨਾਂ ਨੂੰ ਕੋਈ ਅੱਠ ਹਜ਼ਾਰ ਤਨਖਾਹ ਮਿਲਦੀ, ਕਿਸੇ ਨੂੰ ਨੌ ਹਜ਼ਾਰ। ਉਹਨਾਂ ਨੂੰ ਉੱਥੇ ਕੰਮ 'ਤੇ ਲਾਇਆ। ਜਿ- ਜਿਹੜਾ ਇਹ ਪਾਊਡਰ ਨਾ, ਜਿਹੜਾ ਇਹ ਕੈਮੀਕਲ ਬਣਦਾ ਆ, ਉਹ ਮਤਲਬ ਜਿਹੜੇ ਉੱਥੇ ਕੰਮ ਕਰਦੇ ਉਹਨਾਂ ਲਈ ਵੀ ਜਿਹੜਾ ਬਹੁਤ ਮਾੜਾ ਆ, ਉਹਨਾਂ ਨੂੰ ਵੀ ਕੈਂਸਰ ਵਰਗੀਆਂ ਬਿਮਾਰੀਆਂ ਜਾਂ ਚਮੜੀ ਦੇ ਰੋਗ, ਅੱਖਾਂ ਨੂੰ ਨੁਕਸਾਨ ਜਿਹੜਾ ਉਹਦਾ ਹੁੰਦਾ ਆ। ਫਿਰ ਇਹਦੇ ਵਿੱਚੋਂ ਇੱਕ ਨਾ ਮੈਂ ਇਹਦੇ ਦਰਖਾਸਤ ਦੇ ਵਿੱਚ ਲਿਖਿਆ ਸੀ, ਜਿੱਥੇ ਜਿਹੜਾ ਗੱਡੀਆਂ ਨੂੰ paint ਲੱਗਦਾ ਨਾ ਬਣਦਾ, ਜਿਹਦੇ ਗੱਡੀਆਂ ਨੂੰ paint ਹੁੰਦਾ, ਉਹ ਜਿਹੜਾ paint ਜਿਹੜਾ ਪਾਊਡਰ ਆ ਨਾ, ਉਹ ਧੂਏ ਥਾਣੀ ਇਹਨਾਂ ਦੀ ਇੱਕ ਚਿਮਣੀ ਆ ਜਿਹੜੀ ਜੇਲ੍ਹ ਨੂੰ ਸੜਕ ਜਾਂਦੀ ਇਹਦੇ ਨਾਲ, ਤੇ ਲਾਗੇ ਯੂਨੀਵਰਸਿਟੀ ਆ, ਯੂਨੀਵਰਸਿਟੀ 'ਚ ਵੀ ਬੱਚੇ ਪੜ੍ਹਦੇ, ਉੱਥੇ ਰਿਹਾਇਸ਼ ਵੀ ਉਹਨਾਂ ਦੀ ਹੋਸਟਲਾਂ ਦੇ ਵਿੱਚ ਰਹਿੰਦੇ ਆ, ਔਰ ਤਿੰਨਾਂ ਪਿੰਡਾਂ ਦੇ ਬਰਾਬਰ ਤੇ ਜਨਤਾ ਜੇਲ੍ਹ ਦੇ ਵਿੱਚ ਆ।
ਔਰ ਜਿਹੜਾ ਉਹ ਧੂੰਆਂ ਨਿਕਲਦਾ ਆ ਬਾਹਰ ਨੂੰ, ਜਿਹੜਾ ਪਾਊਡਰ ਉੱਡਦਾ ਆ, ਉਹ ਅੱਖਾਂ ਲਈ ਤੇ ਜਿਹੜਾ ਇੰਨਾ ਜ਼ਹਿਰੀਲਾ ਆ ਤੇ ਜਿਹੜਾ ਆਪਣਾ ਕੈਂਸਰ ਫੈਲਾਉਂਦਾ ਆ, ਉਹ ਜਿਹੜਾ ਚੌਵੀ ਘੰਟੇ ਚੱਲੀ ਜਾ ਰਿਹਾ, ਉਹ ਰਾਤ ਨੂੰ ਨਜ਼ਾਰਾ ਵੇਖਣ ਵਾਲਾ ਹੁੰਦਾ ਵੀ ਸਾਰੀ ਸਾਰਾ ਸਮਾਨ ਜਿਹੜਾ ਉਹ ਕਾਲਾ ਹੋਇਆ ਹੁੰਦਾ। ਉਹਦੇ ਖਿਲਾਫ ਮੈਂ ਲਿਖਿਆ। ਪਰ ਹੈਰਾਨੀ ਦੀ ਗੱਲ ਇਹ ਆ ਵੀ ਨਾ ਤੇ ਸਾਡੇ ਬੰਦੇ ਰੱਖਣ, ਲੱਖਾਂ ਲੀਟਰ ਸਾਡਾ ਰੋਜ਼ਾਨਾ ਪਾਣੀ ਗੋਇੰਦਵਾਲ ਸਾਹਿਬ ਦਾ ਧਰਤੀ ਦਾ ਕੱਢ ਕੇ ਵੇਸਟ ਕਰਨ, ਵਰਤਣ, ਕਮਾਈ ਕਰਨ। ਇੱਕ ਹਜ਼ਾਰ ਕਰੋੜ ਦੀ ਸਾਲਾਨਾ ਪ੍ਰੋਡਕਸ਼ਨ ਕਰਦੇ ਆ, ਇਹ ਕਮਾਈ ਹੈ ਇਹਨਾਂ ਨੂੰ। ਤੇ ਇਹ ਬੰਦੇ ਜਿਹੜੇ ਨੇ, ਜਿਹੜੇ ਆ ਇਲਾਕੇ ਦੇ ਵਿੱਚ ਕੁਝ ਪਾਰਕਾਂ ਬਣਾਤੀਆਂ, ਕੁਝ ਸਕੂਲਾਂ ਨੂੰ ਪੈਸੇ ਦੇ ਤੇ, ਸਾਡੇ ਲੋਕ ਇੰਨੇ 'ਚ ਖੁਸ਼ ਹੋ ਜਾਂਦੇ ਆ, ਅੱਖਾਂ ਬੁਝਾਉਣ ਵਾਸਤੇ ਹੀ ਸਾਰਾ ਕੁਝ ਕਰਦੇ ਆ। ਉਹ 'ਚ ਵੀ ਕਰੋੜਾਂ ਰੁਪਈਆ 'ਚ ਹੇਰਾਫੇਰੀ ਕਰਦੇ ਆ ਜਿਹੜੇ ਇਹਨਾਂ ਦੀ ਮੈਨੇਜਮੈਂਟ ਦੇ ਜਿਹੜੇ ਇੱਥੇ ਅਫਸਰ ਆ। ਫਿਰ ਦੂਜੀ ਗੱਲ ਇਹ ਆ ਵੀ ਜਿਹੜਾ ਮੈਂ ਤਾਂ ਇੱਕ ਦਰਖਾਸਤ ਦਿੱਤੀ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਔਨਲਾਈਨ, ਮੈਂ ਤਾਂ ਤੀਜੇ ਬੰਦੇ ਨਾਲ ਗੱਲ ਹੀ ਨਹੀਂ ਕੀਤੀ। ਉਹ ਉਹਨਾਂ ਦਾ ਕੰਮ ਸੀ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਵੀ ਇੱਥੇ ਆ ਕੇ ਕਾਰਵਾਈ ਕਰਦੇ, ਪਰ ਇਹਨਾਂ ਨੇ ਕਾਰਵਾਈ ਕਰਨ ਦੀ ਜਗ੍ਹਾ ਤੇ ਉਹ ਜਿਹੜਾ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੁਲਾਜ਼ਮ ਆ, ਇਹਨਾਂ ਨੇ ਇਹਨਾਂ ਨਾਲ ਇਹਨਾਂ ਨੂੰ ਸਾਰੀ ਮੇਰੀ ਜਾਣਕਾਰੀ ਦਿੱਤੀ ਜਿਹੜੀ ਮੈਂ ਉਹਨਾਂ ਨਾਲ ਸਾਂਝੀ ਕੀਤੀ। ਇਹਨਾਂ ਨੇ ਮੇਰੇ ਖਿਲਾਫ ਪਹਿਲਾਂ ਤਾਂ ਲੋਕਲ ਇੱਥੋਂ ਜਿਹੜੇ ਸਾਡੇ ਮੋਹਤਬਾਰ ਬੰਦੇ ਨੇ ਕਈ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਤੂੰ ਬਹਿ ਜਾ, ਇੱਦਾਂ ਕਰ ਲਾ। ਮੈਂ ਕਿਹਾ ਵੇਖੋ ਜੀ, ਸਾਡਾ ਸਿੱਖੀ ਦਾ ਧੁਰਾ ਆ, ਗੁਰੂ ਅਮਰਦਾਸ ਮਹਾਰਾਜ ਦੀ ਧਰਤੀ ਆ, ਜਿਸ ਬਾਉਲੀ ਸਾਹਿਬ ਦਾ ਜਲ ਜਿੱਥੇ ਚੁਰਾਸੀ ਕੱਟੀ ਜਾਂਦੀ ਹੋਵੇ, ਗੰਗਾ ਜਲ, ਗੰਗਾ ਦੇ ਬਰਾਬਰ ਇਸ ਜਲ ਨੂੰ ਪਵਿੱਤਰ ਮੰਨਿਆ ਜਾਂਦਾ ਹੋਵੇ ਤੇ ਐਡੀ ਇਹਦੀ ਮਹੱਤਤਾ ਹੋਵੇ, ਤੇ ਅਸੀਂ ਉਸ ਜਲ ਨੂੰ ਜਿਹੜਾ ਪਵਿੱਤਰ ਕਰਨ ਦਈਏ ਤੇ ਉਹਨੂੰ ਜ਼ਹਿਰ ਬਣਨ ਦਈਏ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹ ਇਹਦੇ ਖਿਲਾਫ ਆਪਣੀ ਆਵਾਜ਼ ਜਿਹੜੀ ਉਹ ਡਟ ਕੇ ਬੁਲੰਦ ਕੀਤੀ ਆ। ਔਰ ਇਹਨਾਂ ਨੇ ਫਿਰ ਕੀ ਕੀਤਾ ਵੀ ਮੇਰੇ ਖਿਲਾਫ ਜਿੱਦਣ ਮੈਂ ਦੂ ਦੂਜੀ ਅਪੀਲ ਕੀਤੀ, ਉਹ ਤੋਂ ਅਗਲੇ ਦਿਨ ਇਹਨਾਂ ਨੇ ਡੀ ਐਸ ਪੀ ਗੋਇੰਦਵਾਲ ਨੂੰ ਮੇਰੇ ਖਿਲਾਫ ਦਰਖਾਸਤ ਦਿੱਤੀ। ਮੈਨੂੰ ਸਰਦਾਰ ਰਵੀਸ਼ੇਰ ਸਿੰਘ ਜਿਹੜੇ ਡੀ ਐਸ ਪੀ ਸਾਹਿਬ ਨੇ, ਉਹਨਾਂ ਦੇ ਰੀਡਰ ਹੀਰਾ ਸਿੰਘ ਦਾ ਫੋਨ ਆਉਂਦਾ ਵਾ ਵੀ ਤੁਹਾਡੇ ਖਿਲਾਫ ਜੀ ਦਰਖਾਸਤ ਆ। ਤੇ ਮੈਂ ਉਹਨਾਂ ਕੋਲ ਮੰਗ ਕੀਤੀ ਵੀ ਮੈਨੂੰ ਉਹਦੀ ਕਾਪੀ ਭੇਜੋ ਵੀ ਮੇਰੇ ਖਿਲਾਫ ਕੀ ਦਰਖਾਸਤ ਦਿੱਤੀ ਆ। ਅੱਜ ਤੱਕ ਮੇਰੇ ਕੋਲ ਉਹਦੀ ਕਾਪੀ ਨਹੀਂ ਆਈ। ਮੈਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਪਰ ਉਹਨਾਂ ਨੇ ਵੀ ਕਿਹਾ ਵੀ ਤੁਸੀਂ ਇੱਥੇ ਆ ਕੇ ਆਪਣਾ ਪੱਖ ਰੱਖੋ। ਐਸ ਐਸ ਪੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਵੀ ਕਿਹਾ ਤੁਸੀਂ ਆਪਣਾ ਪੱਖ ਰੱਖੋ। ਹੁਣ ਮੈਂ ਕੱਲ੍ਹ ਜਾ ਰਿਹਾ ਵੀ ਆਪਣਾ ਪੱਖ ਰੱਖੂੰਗਾ ਸੋਮਵਾਰ, ਵੀ ਕੀ ਕਰਦੇ ਆ, ਉਹ ਉਹਨਾਂ ਦੀ ਮਰਜ਼ੀ ਆ। ਜੇ ਇਹਨਾਂ ਦੇ ਆਖੇ ਲੱਗ ਕੇ ਨਜਾਇਜ਼ ਕਰਨੀ ਹੋਈ, ਨਜਾਇਜ਼ ਕਰਕੇ ਵੇਖ ਲੈਣ, ਫਿਰ ਉਹਦਾ ਆਪਾਂ ਜਵਾਬ ਜਿਹੜਾ ਕੋਰਟ 'ਚ ਦੇ ਦਾਂਗੇ। ਪਰ ਗੱਲ ਇਹ ਆ ਵੀ ਮੈਂ ਇਸ ਨਗਰ ਦਾ ਜਿਹੜਾ ਜਲ ਆ ਉਹਨੂੰ ਦੂਸ਼ਿਤ ਨਹੀਂ ਹੋਣ ਦੇਣਾ, ਕਿਉਂਕਿ ਪਹਿਲਾਂ ਵੀ ਸਤਲੁਜ ਦਰਿਆ ਜਿਹੜਾ ਆ ਉਹ ਸਾਰਾ ਬੁੱਢਾ ਨਾਲਾ ਜਿਹੜਾ ਮਤਲਬ ਜ਼ਹਿਰ ਬਣ ਗਿਆ, ਜਿੰਨਾ ਲੁਧਿਆਣੇ ਦੀਆਂ ਫੈਕਟਰੀਆਂ ਦਾ ਗੰਦ ਆ, ਵੇਸਟ ਆ, ਉਹ ਸਾਰੀ ਉਹਦੇ ਵਿੱਚ ਪੈ ਰਹੀ ਆ। ਇਸੇ ਤਰੀਕੇ ਨਾਲ ਸਾਡਾ ਜਿਹੜਾ ਬੌਲੀ ਸਾਹਿਬ।
ਅੱਛਾ, ਜੋ ਗੱਲ ਬੌਲੀ ਸਾਹਿਬ ਦੀ ਕਰ ਰਹੇ ਹੋ ਤਾਂ ਪਿਛਲੇ ਸਮੇਂ ਸੰਤ ਸੀਚੇਵਾਲ ਵੱਲੋਂ ਵੀ ਇੱਕ ਆਣ ਕੇ ਇੱਥੇ ਇਹ ਵਾਟਰ ਟਰੀਟਮੈਂਟ ਪਲਾਂਟ ਲਾਉਣ ਦੀ ਗੱਲ ਕੀਤੀ ਗਈ, ਤਾਂ ਉਹ ਤੁਹਾਨੂੰ ਹੈਗੀ ਜਾਣਕਾਰੀ ਕਿੱਥੋਂ ਤੱਕ ਪੁੱਜ ਗਿਆ, ਕਿੱਥੋਂ ਤੱਕ ਉਹਦਾ ਕੰਮ ਚੱਲ ਗਿਆ?
ਉਹਦੀ ਉਹਦੀ ਨਾ ਜੀ ਮੈਂ ਆਰ ਟੀ ਆਈ ਪਾਈ ਹੋਈ ਆ, ਔਰ ਹੋ ਸਕਦਾ ਕੱਲ੍ਹ ਜਾਂ ਪਰਸੋਂ ਤੱਕ ਉਹ ਆਰ ਟੀ ਆਈ ਮੈਨੂੰ ਡਾਕ ਰਾਹੀਂ ਮਿਲ ਜਾਵੇ।
ਕੀ ਕੰਮ ਚੱਲ ਰਿਹਾ ਤੇ ਬੰਦ ਆ?
ਨਹੀਂ, ਕੰਮ ਬੰਦ ਆ। ਉਹਦੇ ਵਿੱਚ ਬਾਬਾ ਜਿਹੜੇ ਬਲਬੀਰ ਸਿੰਘ ਸੀਚੇਵਾਲ ਆ, ਉਹਨਾਂ ਨੂੰ ਇੱਕ ਹਿਸਾਬ ਨਾਲ ਠੇਕਾ ਹੀ ਦਿੱਤਾ ਗਿਆ ਸੀ ਵੀ ਸੁੰਦਰ ਝੀਲ ਬਣਾਉਣ ਦਾ, ਔਰ ਵੀਹ ਕੁ ਲੱਖ ਰੁਪਈਆ, ਇੱਕੀ ਲੱਖ ਕਹਿੰਦੇ ਵੀ ਸਰਕਾਰ ਵੱਲੋਂ ਆਇਆ ਸੀ, ਅਤੇ ਬਾਕੀ ਇੰਗਲੈਂਡ ਦੀ ਸੰਗਤ ਨੇ ਪੈਸੇ ਦਿੱਤੇ ਸੀ ਉਗਰਾਹੀ ਕਰਕੇ ਉੱਥੋਂ ਇੰਗਲੈਂਡ ਤੋਂ। ਸੱਤਰ ਅੱਸੀ ਲੱਖ ਰੁਪਈਏ ਦਾ ਕੰਮ ਇੱਥੇ ਹੋਇਆ। ਔਰ ਨਹੀਂ ਸੱਚ, ਵੀਹ ਲੱਖ ਰੁਪਈਆ ਜਿਹੜਾ ਸਰਕਾਰ ਵੱਲੋਂ ਨਹੀਂ, ਜਿਹੜਾ ਹਰਭਜਨ ਸਿੰਘ ਕ੍ਰਿਕਟ ਦਾ ਖਿਡਾਰੀ ਆ, ਉਹਨੇ ਦਿੱਤਾ ਸੀ। ਪਰ ਮੈਨੂੰ ਹੈਰਾਨੀ ਦੀ ਗੱਲ ਇਹ ਆ ਵੀ ਬਾਬਾ ਬਲਬੀਰ ਸਿੰਘ ਸੀਚੇਵਾਲ ਚਲੋ ਸਾਡੇ ਸਤਿਕਾਰਯੋਗ ਆ, ਹੁਣ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਵੀ ਆ, ਅਤੇ ਹਰਭਜਨ ਸਿੰਘ ਵੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਆ, ਉਹਨਾਂ ਨੇ ਇੱਕੀ ਲੱਖ ਰੁਪਈਆ ਦਿੱਤਾ ਆ, ਹੋ ਸਕਦਾ ਵੱਧ ਵੀ ਦਿੱਤੇ ਹੋਣ, ਪਰ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਸਿਰਫ ਪੰਜ ਲੱਖ ਰੁਪਈਆ ਦਿੱਤਾ। ਇਹ ਇਹ ਜਿਨ੍ਹਾਂ ਕੋਲ ਸੇਵਾ ਵੀ ਸੀ, ਅਤੇ ਉਹ ਪੰਜ ਲੱਖ ਵੀ ਵਾਪਸ ਚਲਿਆ ਗਿਆ ਵਾ, ਜਨਰੇਟਰ ਜਨਰੇਟਰ ਲੈਣ ਵਾਸਤੇ ਪੈਸੇ ਦਿੱਤੇ ਸੀ। ਉਹਦੀ ਆਰ ਟੀ ਆਈ ਪਾਈ ਆ, ਉਹ ਹੁਣ ਜਦੋਂ ਆਊਗੀ ਮੇਰੇ ਕੋਲ ਤਾਂ ਫਿਰ ਆਪਾਂ ਤੁਹਾਡੇ ਨਾਲ ਉਹ ਗੱਲ ਸਾਂਝੀ ਕਰ ਲਾਂਗੇ। ਪਰ ਇਹ ਜਿਹੜੀ ਜਿੰਨਾ ਵੇਸਟ ਪਾਣੀ ਆ, ਗੰਦਾ ਪਾਣੀ ਆ, ਉਹ ਵੀ ਇੱਥੇ ਬਾਉਲੀ ਸਾਹਿਬ ਦਾ ਜਿਹੜਾ ਪਵਿੱਤਰ ਜਲ ਆ, ਉਹਦੇ ਵਿੱਚੋਂ ਜਿਹੜੀ ਆ ਉੱਤੇ ਅਸਰ ਪਾ ਰਿਹਾ। ਉਹ ਜਿਹੜਾ ਪਾਣੀ ਦਰਿਆ ਦੇ ਨਾਲੋਂ ਨਾਲਾ ਨਿਕਲਦਾ, ਉਹਨੂੰ ਸੁੰਦਰ ਬਣਾਉਣ ਵਾਸਤੇ, ਉਹਦੀ ਸਾਫ਼ ਸਫਾਈ ਵਾਸਤੇ ਪੰਜਾਬ ਸਰਕਾਰ ਨੂੰ, ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਲਾਲਪੁਰਾ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ ਥੋੜ੍ਹਾ ਜਿਹਾ। ਉਹ ਵੀ ਮਸਲਾ ਹੈ, ਉਹ ਵੀ ਆਪਾਂ ਇਹਦੇ ਵਿੱਚ ਹੀ ਰੱਖਾਂਗੇ, ਕਿਉਂਕਿ ਇਹ ਉਹ ਜਿਹੜਾ nerolacpaints factory ਅਤੇ ਇਹ ਜਿਹੜਾ ਨਾਲੇ ਦਾ ਬਿਆਸ ਦਰਿਆ ਦੇ ਨਾਲੋਂ ਜਿਹੜਾ ਨਿਕਲਦਾ, ਇਹ ਇਕੱਠਾ ਹੀ ਮਸਲਾ, ਕਿਉਂਕਿ ਧਰਤੀ ਹੇਠਲਾ ਪਾਣੀ ਜਿਹੜਾ ਦੋਵੇਂ ਗੰਦਾ ਕਰ ਰਿਹਾ। ਉੱਥੇ ਵੀ ਜਿਹੜਾ ਮੰਡ ਏਰੀਆ ਵਾ, ਜਿਹੜਾ ਇਸੇ ਨਾਲੇ ਦੇ ਕਰਕੇ ਜਿਹੜਾ ਝੱਗ ਆਉਣ ਲੱਗ ਪਈ ਆ ਬੰਬੀਆਂ ਦੇ ਪਾਣੀ ਦੇ ਵਿੱਚ, ਤੇ ਉਸ ਉਹ ਪਾਣੀ ਜੇ ਧਿਆਨ ਨਾ ਦਿੱਤਾ ਗਿਆ, ਉਹ ਪਾਣੀ ਸਾਰਾ ਜ਼ਹਿਰੀਲਾ ਹੋ ਜਾਊਗਾ।
ਜੋਬਨ, ਇਕੱਲੇ ਹੀ ਪ੍ਰਯਾਸ ਕਰ ਰਹੇ ਹੋ, ਕਿਸੇ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਗਈ ਹੋਵੇ? ਪਿੰਡ ਦੇ ਮੋਹਤਬਰ ਹੁੰਦੇ ਨੇ, ਜਿਵੇਂ ਪੰਚ ਨੇ, ਸਰਪੰਚ ਨੇ ਜਾਂ ਹੋਰ ਹਲਕੇ ਦੇ ਨੁਮਾਇੰਦੇ ਹੁੰਦੇ ਨੇ, ਉਹਨਾਂ ਨਾਲ ਵਾਰਤਾਲਾਪ ਸਾਂਝੀ ਕੀਤੀ ਗਈ ਹੋਵੇ ਕਿ ਇਹ ਇੱਥੇ ਜਿਹੜਾ ਹੋ ਰਿਹਾ, ਤਾਂ ਅਜੇ ਤੱਕ ਕਿਸੇ ਨੇ ਤੁਹਾਡੇ ਨਾਲ ਚੱਲਣ ਦੀ ਇੱਛਾ ਜ਼ਾਹਿਰ ਕੀਤੀ ਹੋਵੇ ਕਿ ਹਾਂ, ਕੋਈ ਜੋਬਨ ਸਹੀ ਰਸਤੇ 'ਤੇ ਚੱਲ ਰਿਹਾ ਤੇ ਇਸ ਦੇ ਨਾਲ ਮੋਢੇ ਨਾਲ ਮੋਢਾ ਜੋੜੀਏ?
ਮੇਰੀ ਜੀ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ, ਜਿਹੜੇ ਸਾਡੇ ਖਡੂਰ ਸਾਹਿਬ ਦੇ ਐਕਸ ਐਮ ਐਲ ਏ ਆ, ਉਹਨਾਂ ਨਾਲ ਇਸ ਮਸਲੇ 'ਤੇ ਗੱਲ ਹੋਈ ਸੀ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਨਾਂ ਨੇ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਸੀ ਵੀ ਕੋਈ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਫਿਰ ਸਾਡੇ ਜਿਹੜੇ ਐਕਸ ਐਮ ਪੀ ਆ, ਮੈਂਬਰ ਪਾਰਲੀਮੈਂਟ ਸਰਦਾਰ ਜਸਬੀਰ ਸਿੰਘ ਡਿੰਪਾ ਜੀ, ਉਹਨਾਂ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਸਾਥ ਦੇਣ ਦਾ ਭਰੋਸਾ ਦਿੱਤਾ। ਔਰ ਜਿਹੜੇ ਸਾਡੇ ਸੁਖਪਾਲ ਖਹਿਰਾ ਜੀ ਆ ਜਾਂ ਕੈਪਟਨ ਸੰਦੀਪ ਸੰਧੂ, ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਓ ਐਸ ਡੀ ਰਹੇ ਨੇ ਔਰ ਹੁਣ ਕਾਂਗਰਸ ਦੇ ਜਨਰਲ ਸੈਕਟਰੀ ਆ, ਉਹਨਾਂ ਨੇ ਵੀ ਜਿਹੜਾ ਵਿਸ਼ਵਾਸ ਦਿਵਾਇਆ। ਔਰ ਇਹਨਾਂ ਨੇ ਡਿਪਟੀ ਸਾਹਿਬ ਨਾਲ ਸਾਰਿਆਂ ਨੇ, ਕੈਬਨਿਟ ਮੰਤਰੀ ਜਿਹੜੇ ਮੇਰੇ ਬੜੇ ਸਤਿਕਾਰਯੋਗ ਨੇ ਅਮਨ ਅਰੋੜਾ ਜੀ, ਉਹਨਾਂ ਨਾਲ ਮੇਰੀ ਕੱਲ੍ਹ ਗੱਲ ਹੋਈ ਸੀ ਅਤੇ ਉਹਨਾਂ ਨੇ ਵੀ ਕਿਹਾ ਵੀ ਕੋਈ ਧੱਕੇਸ਼ਾਹੀ ਨਹੀਂ, ਜੇ ਕੋਈ ਇਹ factory ਦੇ ਵਿੱਚ ਗਲਤ ਆ ਤਾਂ ਤੁਸੀਂ ਆਪਣੀ ਕਾਨੂੰਨੀ ਲੜਾਈ ਲੜੋ, ਸਰਕਾਰ ਜਿਹੜਾ ਅਸੀਂ ਤੁਹਾਨੂੰ ਸਹਿਯੋਗ ਕਰਾਂਗੇ। ਮਤਲਬ ਇਹ ਆ ਵੀ ਮੈਨੂੰ ਅੱਜ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਸੀ ਨਾ, ਪਹਿਲਾਂ ਸਾਰੇ ਮੇਰੇ 'ਤੇ ਦਬਾਅ ਬਣਾ ਰਹੇ ਸੀ ਵੀ ਨਹੀਂ ਆਪਾਂ ਇਹ ਮਸਲਾ ਨਾ ਚੁੱਕੀਏ, ਇਹਦੇ ਨਾਲ factory ਬੰਦ ਹੋ ਜਾਊਗੀ ਜਾਂ ਇਹ ਹੋ ਜਾਊਗਾ। ਵੇਖੋ, ਮੈਂ factory ਬੰਦ ਕਰਨ ਦੇ ਪੱਖ ਵਿੱਚ ਨਹੀਂ ਗਾ ਵੀ factory ਬੰਦ ਹੋ ਜਾਵੇ। ਮੈਂ ਸਿਰਫ ਇੱਕ ਜਿਹੜਾ ਇਲਾਕੇ ਵਿੱਚ ਖਬਰ ਆ ਜਾਂ ਜਿਹੜੀਆਂ ਮੈਨੂੰ ਖਬਰਾਂ ਮਿਲੀਆਂ, ਮੈਂ ਇੱਕ ਆਪਣਾ ਸ਼ੱਕ ਜ਼ਾਹਰ ਕੀਤਾ ਵਾ।
ਵੀ ਇਸ factory ਦਾ ਜਿਹੜਾ ਪਾਣੀ ਆ ਉਹ ਧਰਤੀ ਹੇਠ ਪਾਇਆ ਜਾ ਰਿਹਾ ਵਾ, ਇਹਦੀ ਵੇਸਟ ਜਿਹੜੀ ਆ ਉਹ ਸਾਰੀ ਧਰਤੀ ਹੇਠ ਪਾਈ ਜਾ ਰਹੀ ਆ, ਪਾਣੀ ਦੂਸ਼ਿਤ ਹੋ ਰਿਹਾ ਵਾ। ਉਹਦੇ ਪੁਖਤਾ ਸਬੂਤ ਆ, ਲਾਗੇ ਪਾਣੀ ਜਿਹੜੇ ਗੰਦੇ ਹੋਏ ਨੇ, ਜਿਹੜੇ ਸੈਂਪਲ ਆ ਆਪਾਂ ਭਰਾਵਾਂਗੇ ਹੁਣ ਉਹਦੇ, ਅਸੀਂ ਜਾਂਚ ਕਰਾਵਾਂਗੇ ਪੂਰੀ, ਆਪਣੇ ਲੈਵਲ 'ਤੇ ਵੀ ਕਰਾਵਾਂਗੇ, ਸਿਹਤ ਮਹਿਕਮੇ ਨੂੰ ਲਿਖਾਂਗੇ ਵੀ ਇਹਦੇ ਸੈਂਪਲ ਲੈ ਜਾਣ ਪਾਣੀ ਦੇ, ਤੇ ਉਹ ਕਰਾਵਾਂਗੇ ਅਸੀਂ ਜਿੱਥੋਂ ਤੱਕ ਜਾਇਆ ਜਾਊਗਾ। ਪਰ ਜਦੋਂ ਆਪਾਂ ਫਿਰ ਬਾਸੀ ਹੋ ਜੇ, ਜਦੋਂ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਜਿਹੜਾ ਮੇਰੇ 'ਤੇ ਦਬਾਅ ਇਸ ਕਰਕੇ ਪਾਇਆ ਜਾ ਰਿਹਾ ਵੀ ਇਹਨੂੰ ਇਹਦੀ ਆਵਾਜ਼ ਨੂੰ ਦਬਾਇਆ ਜਾਵੇ ਪਰਚੇ ਦਾ ਡਰਾਵਾ ਦੇ ਕੇ, ਪਰ ਮੈਂ ਪਰਚੇ ਪੁਰਚੇ ਤੋਂ ਨਹੀਂ ਡਰਦਾ। ਇਹ ਗੱਲ ਮੈਂ ਦੱਸ ਦੇਣੀ ਚਾਹੁੰਦਾ ਇਹਨੂੰ ਮੈਨੇਜਮੈਂਟ ਨੂੰ ਵੀ, ਜਿਹੜੀ ਇਹ factory ਵਾਲੇ ਆ ਜਾਂ ਪੁਲਿਸ ਪ੍ਰਸ਼ਾਸਨ ਵੀ ਕਿਸੇ ਗਲਤਫਹਿਮੀ 'ਚ ਨਾ ਰਵੇ ਕਿ ਇਸ ਤਰੀਕੇ ਨਾਲ ਦਬਾ ਲਾਂਗੇ। ਕਾਨੂੰਨ ਦੇ ਤੁਸੀਂ ਰਾਖੇ ਜੇ, ਕਾਨੂੰਨ ਮੁਤਾਬਕ ਕਾਰਵਾਈ ਕਰੋ, ਕਿਉਂਕਿ ਮੈਂ ਕੋਈ ਗਲਤ ਤਾਂ ਕੀਤਾ ਨਹੀਂ। ਇਹਨਾਂ ਨੇ ਮੇਰੇ 'ਤੇ ਇਲਜ਼ਾਮ ਮੈਨੂੰ ਪਤਾ ਲੱਗ ਰਿਹਾ ਵੀ ਲਾ ਰਿਹਾ ਵੀ ਸ਼ਾਇਦ ਜੋਬਨ ਹੋਠੀਆਂ ਸਾਨੂੰ ਜੀ ਬਲੈਕਮੇਲ ਕਰ ਰਿਹਾ, ਇਹਨਾਂ ਨੇ ਇਹ ਇਲਜ਼ਾਮ ਲਾਏ। ਮੈਂ ਉਹਨਾਂ ਨੂੰ ਤੁਹਾਨੂੰ ਤੁਹਾਡੇ ਜ਼ਰੀਏ ਮੈਂ ਆਮ ਜਨਤਾ ਨੂੰ ਦੱਸਣਾ ਚਾਹੁੰਦਾ punjab ਦੀ ਨੂੰ ਕਿ ਅੱਜ ਤੱਕ ਮੇਰੀ ਨੈਰੋਲੈਕ ਮੈਨੇਜਮੈਂਟ ਦੇ ਨਾਲ ਕਦੀ ਗੱਲ ਹੀ ਨਹੀਂ ਹੋਈ ਵੀ ਮੈਂ ਅੱਜ ਤੱਕ ਮੇਰੇ ਹਿਸਾਬ ਨਾਲ ਛੇ ਸਾਲ ਹੋ ਗਏ ਆ, ਕਿਤੇ ਇੱਕ ਅੱਧੀ ਵਾਰ ਛੇ ਸਾਲ ਪਹਿਲਾਂ ਹੀ ਹੋਈ ਹੋਊਗੀ, ਮਤਲਬ ਹੁਣ ਮੇਰੀ ਅੱਜ ਤੱਕ ਇਹਨਾਂ ਨਾਲ ਗੱਲ ਨਹੀਂ ਹੋਈ। ਪਰ ਮੈਂ ਆਹ ਜਿਹੜੀ ਦਰਖਾਸਤ ਦਿੱਤੀ ਆ, ਇਹਨਾਂ ਨੇ ਸਗੋਂ ਮੈਨੂੰ ਹੋਰ ਬੰਦੇ ਭੇਜ ਕੇ ਮੇਰੇ 'ਤੇ ਦਬਾਅ ਜਾਂ ਇੱਦਾਂ ਲਾ ਲਓ ਵੀ ਵੀ ਪੈਸੇ ਦੇ ਕੇ ਮੂੰਹ ਬੰਦ ਕਰਾਉਣ ਦੇ ਇਹਨਾਂ ਨੇ ਗੱਲਾਂ ਕੀਤੀਆਂ ਵਾ, ਜਾਂ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੁਲਾਜ਼ਮਾਂ ਨੇ ਗੱਲਾਂ ਕੀਤੀਆਂ ਵੀ ਆਪਾਂ ਵੀ ਕੋਈ ਗੱਲ ਨਹੀਂ ਤੁਹਾਨੂੰ ਬਿਠਾ ਦਿੰਦੇ ਹਾਂ, ਤੁਸੀਂ ਨਿਬੇੜ ਲਓ, ਇਹ ਦਰਖਾਸਤ ਵਾਪਸ ਲੈ ਲਓ। ਮੈਂ ਕਿਹਾ ਵੀ ਇਹ ਦਰਖਾਸਤ ਤੇ ਵਾਪਸ ਨਹੀਂ ਹੋਣੀ, ਇਹਦੇ ਖਿਲਾਫ ਮੈਂ ਹੁਣ ਤਗੜਾ ਮੋਰਚਾ ਲਾ ਕੇ ਲੜਾਈ ਲੜੂੰਗਾ। ਜੇ ਤਾਂ ਵੇਖੋ ਨੈਰੋਲੈਕ ਵਾਲੇ ਸੱਚੇ ਆ, ਜੇ factory ਵਾਲੇ ਸੱਚੇ ਆ, ਤੇ ਮੀਡੀਆ ਨੂੰ ਕਿਉਂ ਨਹੀਂ ਅਲਾਓ ਕਰਦੇ ਅੰਦਰ? ਮੀਡੀਆ ਨੂੰ ਅੰਦਰ ਜਾਣ ਦੇਣ, ਮੈਂ ਨਾਲ ਜਾਊਂਗਾ, ਸਾਡੇ ਲੋਕਲ ਜਿਹੜੇ ਸਰਪੰਚ ਪੰਚ ਨੇ ਜਾਂ ਹੋਰ ਆਗੂ ਨੇ ਉਹ ਸਾਰੇ ਜਾਣ, ਤੇ ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਕਵਰ ਹੋ ਜਾਊਗਾ ਵੀ ਹਾਂ ਕੀ ਆ। ਨਾਲੇ ਅੱਜ ਜੇ ਉੱਥੇ ਆਪਾਂ ਮੀਡੀਆ ਖੜ ਕੇ ਕਵਰ ਕਰਦਾ ਵਾ, ਹੋ ਸਕਦਾ ਵੀ ਆਉਣ ਵਾਲੇ ਸਾਲ ਬਾਅਦ ਇਹ ਕੋਈ ਕਰ ਦੇਣ ਖਰਾਬੀ, ਪਰ ਉਹ ਆਪਣੇ ਕੋਲ ਸਬੂਤ ਤੇ ਹੋਊਗਾ ਨਾ, ਵੀਡੀਓਗ੍ਰਾਫੀ ਹੋਈ ਹੋਊਗੀ। ਉਹ ਅੰਦਰ ਕੈਮਰਾ ਅਲਾਓ ਹੀ ਨਹੀਂ ਕਰਦੇ। ਉਹਦੀ ਵਜ੍ਹਾ ਕੀ ਹੈ? ਡਰ ਕਾਹਦਾ ਹੈ? ਇਸੇ ਡਰ ਦੇ ਕਾਰਨ ਮੈਨੂੰ ਮਤਲਬ ਇਹ ਹੁਣ ਪੱਕਾ ਵਿਸ਼ਵਾਸ ਹੋ ਗਿਆ ਵਾ, ਜੇ ਮੈਂ ਇਹ ਇਹ ਦਰਖਾਸਤ ਦਿੱਤੀ ਸੀ ਤਾਂ ਉਹਦਾ ਜਵਾਬ ਇਹ ਕਾਨੂੰਨੀ ਤੌਰ 'ਤੇ ਦੇ ਦਿੰਦੇ ਮੈਨੂੰ, ਪਰ ਇਹਨਾਂ ਨੇ ਪੁਲਿਸ ਨੂੰ ਦਰਖਾਸਤ ਦੇ ਕੇ ਮੇਰੇ 'ਤੇ ਪਰਚੇ ਦੀ ਧਮਕੀ ਦੇ ਕੇ ਇਹ ਸਾਬਤ ਕੀਤਾ ਵੀ ਹਾਂ ਸਾਡੇ 'ਚ ਅਸੀਂ ਕੋਈ ਚੋਰੀ ਕਰ ਰਹੇ ਹਾਂ, ਜਿਹਦਾ ਕਰਕੇ ਇਹ ਮੇਰੀ ਆਵਾਜ਼ ਦੱਬਣਾ ਚਾਹੁੰਦੇ। ਆਵਾਜ਼ ਤੇ ਦੱਬੀ ਨਹੀਂ ਜਾਣੀ। ਪਰ ਜਿਹੜੀ ਹੁਣ ਜਿੱਦਾਂ ਤੁਸੀਂ ਅੱਜ ਤੁਹਾਡਾ punjabi lok channel ਦਾ ਧੰਨਵਾਦ, ਰਵੀ ਜੀ ਤੁਹਾਡਾ ਧੰਨਵਾਦ ਵੀ ਤੁਸੀਂ ਮੇਰੀ ਆਵਾਜ਼ ਜਿਹੜੀ ਹੈ punjab ਦੀ ਜਨਤਾ ਦੇ ਵਿੱਚ ਲੋਕਾਂ ਦੀ ਕਚਹਿਰੀ 'ਚ ਖੜ੍ਹ ਰਹੇ ਜੇ, ਸਰਕਾਰ ਵੀ ਵੇਖੂਗੀ ਅਤੇ ਲੋਕਾਂ ਨੂੰ ਪਤਾ ਲੱਗੂਗਾ ਅਤੇ ਮੇਰੇ ਨਾਲ ਲੋਕ ਜਿਹੜੇ ਜੁੜਨਗੇ ਇਸ ਮਸਲੇ 'ਤੇ, ਕਿਉਂਕਿ ਇਹ ਸਾਰੇ punjab ਦਾ ਹੀ ਮਸਲਾ ਹੈ, ਇਹ ਸਾਰੇ punjab ਦਾ ਮੁੱਦਾ, ਪੂਰੇ punjab ਦਾ ਪਾਣੀ ਗੰਦਾ ਹੋ ਰਿਹਾ, ਦੁੱਧ ਦੇ ਵਿੱਚ ਮਿਲਾਵਟਾਂ ਹੋ ਰਹੀਆਂ ਨੇ। ਹੁਣ ਆਹ ਮੁਕਤਸਰ ਸਾਹਿਬ ਦੇ ਵਿੱਚ ਕੱਲ੍ਹ ਸਿਹਤ ਵਿਭਾਗ ਨੇ ਅੰਕੜੇ ਜਾਰੀ ਕੀਤੇ, ਰਿਪੋਰਟਾਂ, ਉਹ ਸੌ ਦੇ ਵਿੱਚੋਂ ਜਿਹੜੇ ਪਝੱਤਰ ਆ ਸੈਂਪਲ ਉਹ ਫੇਲ ਹੋ ਗਏ ਪਾਣੀ ਦੇ, ਜ਼ਹਿਰ ਖਾ ਰਹੇ ਹਾਂ।
ਕਹਿ ਸਕਦੇ ਆਪਾਂ ਸਾਡਾ ਜ਼ਹਿਰ ਹੀ ਖਾ ਰਹੇ ਹਾਂ ਹੁਣ।
ਅਤੇ ਇਹ ਇਹ ਸਾਰਾ ਕੁਝ ਮਤਲਬ ਖਤਮ ਹੋ ਜਾਊਗਾ ਜੇ ਅਸੀਂ ਇਹ ਲੜਾਈ ਨਾ ਲੜੀ। ਸਾਡੇ ਅੱਗੇ punjab ਦੀ ਜਿਹੜੀ ਜਵਾਨੀ ਉਹ ਨਸ਼ਿਆਂ ਨੇ ਗਾਲਤੀ, ਚਿੱਟੇ ਨੇ, ਅਤੇ ਇਹ ਜਿਹੜੀ factory ਆ, ਅਤੇ ਮੈਂ ਹੋਰ ਵੀ ਆਉਣ ਵਾਲੇ ਸਮਾਂ ਸਮੇਂ ਦੇ ਵਿੱਚ ਇਸ factory ਦਾ, ਜਿੱਦਾਂ ਜੀਰੇ factory ਦੇ ਵਿੱਚ ਚਿੱਟਾ ਵੀ ਬਣਦਾ ਹੈ, ਜਿਹੜੀ ਜੀਰਾ factory ਸੀ, ਉੱਥੇ ਸ਼ਰਾਬ ਤੇ ਬਣਦੀ ਬਣਦੀ ਸੀ, ਉੱਥੇ ਚਿੱਟਾ ਵੀ ਬਣਦਾ ਸੀ। ਉੱਥੇ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਕਹਿੰਦਾ ਸੀ ਵੀ ਇੱਥੇ ਸਾਰਾ ਕੁਝ ਸਹੀ ਆ।
ਜਦੋਂ ਇਹ ਪ੍ਰਦੂਸ਼ਣ ਕੰਟਰੋਲ ਵੱਲੋਂ ਫੈਕਟਰੀਆਂ ਲਾਈਆਂ ਜਾਂਦੀਆਂ, ਇਹਨਾਂ ਨੂੰ ਤਾਂ ਇੱਕ ਕਲੀਨ ਸਰਟੀਫਿਕੇਟ ਦਿੱਤਾ ਦੇ ਦਿੱਤਾ ਜਾਂਦਾ ਹੈ, ਤਾਂ ਕਿਵੇਂ ਮੰਨਦੇ ਹੋ ਉਹ ਸਰਟੀਫਿਕੇਟ ਨੂੰ ਕਿਵੇਂ ਦੇਖ?
ਸਾਡੇ ਸਰਟੀਫਿਕੇਟ ਤੇ ਪ੍ਰਦੂਸ਼ਣ ਪ੍ਰਦੂਸ਼ਣ ਵਾਲੇ ਸਰਟੀਫਿਕੇਟ ਤੇ ਜੀ ਘਰੇ ਬੈਠਿਆਂ ਨੂੰ ਦੇ ਦਿੰਦੇ ਆ। ਤੁਸੀਂ ਹਿਸਾਬ ਲਾਓ ਵੀ ਜਿਹੜੇ ਬੰਦੇ ਮੈਨੂੰ ਆਪ ਕਹਿ ਰਹੇ ਆ ਕਿ ਤੁਹਾਨੂੰ ਬਿਠਾ ਕੇ ਜੀ ਇਹ ਕੋਈ ਗੱਲ ਨਹੀਂ, ਤੁਹਾਡੇ ਬੰਦੇ ਰਖਾ ਦਿੰਦੇ ਅੰਦਰ, ਤੁਸੀਂ ਬੰਦੇ ਦੱਸੋ ਕਿੰਨੇ ਰਖਾਉਣੇ ਆ, ਉਹਦੇ ਸਮਝੌਤਾ ਕਰਾਉਣ ਤੇ ਹੋਏ ਆ। ਇਹਦਾ ਮਤਲਬ ਇਹ ਵੀ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਨਾ ਹੋ ਕੇ, ਜਿਹੜਾ ਉਹ ਪ੍ਰਦੂਸ਼ਣ ਬਚਾਉਣ ਵਾਲੇ ਨਾ ਹੋ ਕੇ ਪ੍ਰਦੂਸ਼ਣ ਹੋਰ ਫੈਲਾਉਣ ਵਾਲੇ ਬੰਦਿਆਂ ਦਾ ਸਾਥ ਦੇ ਰਹੇ ਆ। ਤੇ ਮੈਂ ਤੇ ਉਹਨਾਂ ਨੂੰ, ਜੇ ਮੇਰੇ ਨਾਲ ਕੋਈ punjab ਪੁਲਿਸ ਧੱਕਾ ਕਰਦੀ ਆ ਇਹਨਾਂ ਦੇ ਕਹੇ ਤੇ, ਤੇ ਮੈਂ ਜੇਲ੍ਹ ਤੇ ਚਲ ਜੂੰਗਾ, ਪਰ ਜੇਲ੍ਹ ਤੋਂ ਆਉਣ ਤੋਂ ਬਾਅਦ ਮੈਂ ਹਾਈ ਕੋਰਟ ਤੱਕ ਇਹਨਾਂ ਨੂੰ ਘੜੀਸੂੰਗਾ, ਜਿਹੜਾ ਗ੍ਰੀਨ ਟ੍ਰਿਬਿਊਨਲ ਆ ਉੱਥੋਂ ਤੱਕ ਇਹਨਾਂ ਨੂੰ ਲੈ ਕੇ ਜਾਊਂਗਾ, ਮੈਂ ਛੱਡਦਾ ਨਹੀਂ ਇਹਨਾਂ ਨੂੰ। ਮਤਲਬ ਪੂਰਾ ਇਹਦੇ ਖਿਲਾਫ ਆਪਾਂ ਮੋਰਚਾ ਲਾਵਾਂਗੇ। ਬਾਕੀ ਜਿਹੜੀ ਮੇਨ ਗੱਲ ਆ ਵੀ ਜਿਹੜੇ ਬਲੈਕਮੇਲਿੰਗ ਕਰਨ ਵਾਲੀਆਂ ਦੂਜੀਆਂ ਤੀਜੀਆਂ ਇਹੋ ਜਿਹੀਆਂ ਗੱਲਾਂ ਮੈਂ ਨਾ ਕੀਤੀਆਂ ਤੇ ਨਾ ਮੈਂ ਕਰਨੀਆਂ। ਮੈਂ ਜਿੱਦੇ ਵੀ ਅੱਜ ਤੱਕ ਮੁੱਦੇ ਚੁੱਕੇ ਆ, ਮੈਂ ਆਪਣੀ ਲੜਾਈ ਪੂਰੀ ਡਟ ਕੇ ਲੜੀ ਆ। ਔਰ ਇਸ ਇਲਾਕੇ ਵਿੱਚ ਗੁਰੂ ਮਹਾਰਾਜ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਅਸੀਂ ਸਿੱਖ ਆ, ਉਹਨਾਂ ਉਹਨਾਂ ਦੀ ਵਸਾਈ ਨਗਰੀ 'ਚ ਰਹਿ ਰਹੇ ਹਾਂ। ਔਰ ਇਹ ਨਗਰੀ ਜਿਹੜੀ ਆ ਘਰ ਘਰ ਅੰਦਰ ਧਰਮਸਾਲ, ਇੱਥੇ ਗੁਰਬਾਣੀ ਦੇ ਉਚਾਰਨ ਹੋਇਆ ਤੇ ਇੱਥੇ ਹੁਣ ਘਰ ਘਰ ਅੰਦਰ ਜਿਹੜਾ ਜਲ ਦੇ ਰੂਪ ਤੇ ਪਾਣੀ ਦੇ ਰੂਪ ਵਿੱਚ ਜ਼ਹਿਰ ਜਿਹੜਾ ਨਿਕਲ ਰਿਹਾ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਅੱਜ ਲੋਕਾਂ ਨੂੰ ਲੱਗਦਾ ਹੋਊਗਾ ਵੀ ਇਹ factory ਬੰਦ ਹੋ ਜੂਗੀ ਤੇ ਰੁਜ਼ਗਾਰ, ਅਸੀਂ ਬੰਦ ਨਹੀਂ ਕਰਨੀ ਚਾਹੁੰਦੇ। ਇਹ factory ਆਪਣਾ ਸਪਸ਼ਟੀਕਰਨ ਦੇ ਦੇਵੇ, ਸਾਨੂੰ ਵਿਸ਼ਵਾਸ ਦਵਾ ਦੇਵੇ ਵੀ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਗਾ। ਸਾਡੇ ਇਲਾਕੇ ਦੇ ਲੋਕਾਂ ਨੂੰ, ਜਿਹੜੇ ਸਾਡੇ ਲੋਕਲ ਨੌਜਵਾਨ ਆ, ਉਹਨਾਂ ਨੂੰ ਕੰਪਨੀ 'ਚ ਭਰਤੀ ਕਰਨ। ਜਦੋਂ ਸ ਪਾਣੀ ਸਾਡਾ ਗੰਦਾ ਕਰਨਾ ਆ, ਜ਼ਮੀਨ ਸਾਡੀ ਗੰਦੀ ਕਰਨੀ, ਹਵਾ ਸਾਡੀ ਦੂਸ਼ਿਤ ਕਰਨੀ ਆ, ਤੇ ਫਿਰ ਕੰਪਨੀ ਦੇ ਵਿੱਚ ਬੰਦੇ ਬਾਹਰਲੇ ਜ਼ਿਲ੍ਹਿਆਂ ਦੇ ਤੇ ਜਿਹੜੀ ਬਿਮਾਰੀਆਂ ਲਵਾਉਣ ਨੂੰ ਸਾਡੇ ਬੰਦੇ ਅੰਦਰ ਰੱਖੇ ਇਹਨਾਂ ਨੇ ਕੰਟਰੈਕਟ ਬੇਸ 'ਤੇ, ਇਹ ਕੰਮ ਨਹੀਂ ਚੱਲੂਗਾ। ਤੇ ਇੰਨੀਆਂ ਮੇਰੀਆਂ ਬੇਨਤੀਆਂ ਨੇ ਵੀ ਇਹ ਜਿਹੜੀ ਪਾਣੀ ਦੀ, ਪਾਣੀ ਬਚਾਉਣ ਦੀ, ਹਵਾ ਬਚਾਉਣ ਦੀ ਤੇ ਧਰਤੀ ਬਚਾਉਣ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਸਾਰੇ ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਤੇ ਇਸ ਮਸਲੇ 'ਤੇ ਜਿਹੜਾ ਮੇਰਾ ਸਾਥ ਦੇਣਾ ਚਾਹੀਦਾ। ਔਰ punjab 'ਚ ਜਿੰਨੇ ਵੀ ਸਮਾਜ ਸੇਵੀ ਨੇ, ਸਾਡੇ ਬਾਬਾ ਸੇਵਾ ਸਿੰਘ ਜੀ ਨੇ ਖਡੂਰ ਸਾਹਿਬ ਵਾਲੇ ਵਾਤਾਵਰਨ ਪ੍ਰੇਮੀ, ਬਾਬਾ ਬਲਬੀਰ ਸਿੰਘ ਸੀਚੇਵਾਲ ਵੀ ਵਾਤਾਵਰਨ ਪ੍ਰੇਮੀ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਇਸ ਮਸਲੇ 'ਤੇ ਜਿਹੜਾ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਾਡੇ ਨਾਲ jobangill ਸਿੰਘ ਹੋਠੀਆਂ ਨੌਜਵਾਨ, ਜਿਸ ਵੱਲੋਂ ਨੈਰੋਲੈਕ factory ਦੇ ਵਿਰੁੱਧ ਆਈਟੀਆਈ ਆਰਟੀਆਈ ਪਾਈ ਗਈ ਤੇ ਜਾਣਕਾਰੀ ਇਹਨੇ ਵੱਲੋਂ ਦੱਸੀ ਜਾ ਰਹੀ ਹੈ ਕਿ ਜਿਹੜਾ ਉਹ ਗੰਦਲਾ ਪਾਣੀ ਹੈ ਉਹ ਧਰਤੀ ਹੇਠ ਜਿਹੜਾ ਪਾਇਆ ਜਾ ਰਿਹਾ ਤੇ ਆਸ-ਪਾਸ ਦੇ ਲੋਕਾਂ ਨੂੰ ਜਿਹੜਾ ਗੰਭੀਰ ਬਿਮਾਰੀਆਂ ਲੱਗਣ ਦਾ ਖਦਸ਼ਾ ਹੈ। ਇਸ ਸੰਬੰਧੀ ਕੀ ਕਹਿਣਾ ਹੈ ਨੈਰੋਲੈਕ factory ਦੇ ਇੱਕ ਮਾਲਕਾਂ ਦਾ ਜਾਂ ਉਹਨਾਂ ਦੇ ਕੰਮ ਕਰਦੇ ਕਰਿੰਦਿਆਂ ਦਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਇਸ ਮਸਲੇ ਸੰਬੰਧੀ ਸਾਡੇ ਵੱਲੋਂ ਸੁਰੇਸ਼ ਵਰਮਾ ਐਚ ਆਰ ਨੂੰ ਫੋਨ ਲਗਾਇਆ ਗਿਆ ਨੈਰੋਲੈਕ ਕੰਪਨੀ ਦੇ। ਹਾਂਜੀ ਸਰ, ਪੱਤਰਕਾਰ ਰਵੀ ਖਹਿਰਾ ਗੱਲ ਕਰਦਾ ਜੀ punjabi lok channel ਤੋਂ।
ਹਾਂਜੀ।
ਹੈਲੋ।
ਹਾਂਜੀ ਹਾਂਜੀ ਭਾਜੀ, ਦੱਸੋ।
ਤੇ ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, jobangill Singh ਹੋਠੀਆਂ ਨਾਮ ਦਾ ਵਿਅਕਤੀ ਹੈ, ਜਿਸ ਵੱਲੋਂ ਕਿਹਾ ਗਿਆ ਕਿ ਜਿਹੜੇ nerolacpaints factory ਦਾ ਗੰਦਾ ਪਾਣੀ ਹੈ ਉਹ ਧਰਤੀ ਹੇਠ ਪਾਇਆ ਜਾ ਰਿਹਾ। ਤਾਂ ਸਰ, ਕੀ ਕਹਿਣਾ ਤੁਹਾਡਾ ਇਸ ਬਾਬਤ?
ਭਾਜੀ, ਇਹ ਟੋਟਲੀ ਅਫਵਾਹ ਹੈਗੀ ਹੈ। ਆਲਰੇਡੀ ਪਹਿਲਾਂ ਵੀ ਆ ਦੋ ਸਾਲ ਪਹਿਲਾਂ ਵੀ ਕਿਸੇ ਨੇ ਅਫਵਾਹ ਕਰੀ ਸੀਗੀ, ਠੀਕ ਹੈ। ਤਾਂ ਪਹਿਲੇ ਉਸ ਟਾਈਮ ਤਿੰਨ ਚਾਰ ਪਿੰਡਾਂ ਦੀ ਪੰਚਾਇਤ, ਸਰਪੰਚ ਵਗੈਰਾ ਸਾਰੇ ਆਏ ਸੀਗੇ।
ਅੱਛਾ ਜੀ, ਹਾਂਜੀ ਹਾਂਜੀ।
ਹੈਲੋ। ਹਾਂ, ਤਾਂ ਉਸ ਟਾਈਮ ਸਾਰੇ ਆਏ ਸੀ, ਅਸੀਂ ਸਾਰਾ ਪਲਾਂਟ ਉਹਨਾਂ ਨੂੰ ਦਿਖਾਇਆ ਸੀਗਾ। ਸਾਰਾ ਦੇਖ ਕੇ ਉਹਨਾਂ ਨੂੰ ਤਸੱਲੀ ਬਖਸ਼ ਕਰਕੇ ਉਹਨਾਂ ਨੂੰ ਉਹਨਾਂ ਨੇ ਅਗਲੇ ਦਿਨ ਪ੍ਰੈਸ ਰਿਲੀਜ਼ ਵੀ ਦਿੱਤੀ ਸੀਗੀ।
ਤਾਂ ਸਰ, ਜੇ ਉਹ jobangill Singh ਹੋਠੀਆਂ ਨੌਜਵਾਨ ਤਸੱਲੀ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਤਸੱਲੀ ਸਰ ਕਿਉਂ ਨਹੀਂ ਕਰਵਾਈ ਜਾ ਰਹੀ?
ਸਰ, ਸਾਡੇ ਕੋਲ ਆਏਗਾ ਕੋਈ ਤਾਂ ਹੀ ਨਾ, ਸਾਡੇ ਕੋਲ ਤਾਂ ਕੋਈ ਆਇਆ ਨਹੀਂ ਹੈ। ਅਸੀਂ ਤਾਂ ਕਹਿੰਦੇ ਜੇ ਕਿਸੇ ਨੂੰ ਪ੍ਰੋਬਲਮ ਹੈ, ਦਸ ਬੰਦੇ ਕੋਈ ਵੱਡੇ ਮੁਤਬਰ ਬੰਦੇ, ਆਪਣਾ ਵੱਡੇ ਬੰਦੇ ਜਿਹੜੇ ਹੈਗੇ ਆ ਪਿੰਡਾਂ ਦੇ, ਨੇੜੇ ਤੇੜੇ ਪਿੰਡਾਂ ਦੇ, ਆਓ ਜੋ ਸਾਡੇ ਕੋਲ ਜਦੋਂ ਮਰਜ਼ੀ ਆ ਜਾਓ, ਸਾਡਾ ਦਰ ਖੁੱਲ੍ਹਾ ਹੈ factory. ਅਸੀਂ ਤਾਂ ਕਦੇ ਨਾ ਹੀ ਨਹੀਂ ਕੀਤੀ ਕਿਸੇ ਨੂੰ।
ਸਰ, ਉਹ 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 ਉਸ ਵੱਲੋਂ ਵੀਡੀਓ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਮੀਡੀਆ ਨੂੰ ਵੀ ਅੰਦਰ ਅਲਾਓ ਨਹੀਂ ਕੀਤਾ ਜਾ ਰਿਹਾ ਤੇ ਕਿਸੇ ਵੀ ਨੌਜਵਾਨ ਮਤਲਬ ਵਿਅਕਤੀ ਨੂੰ।
ਸਰ, ਜਦੋਂ ਜਦੋਂ ਪੂਰੀ ਚਾਰ ਪੰਜ ਪਿੰਡਾਂ ਦੇ ਆਏ ਸੀ ਸਰਪੰਚ, ਉੱਥੇ ਮੀਡੀਆ ਨਾਲ ਸੀਗਾ। ਸਾਡੇ ਇੱਥੇ ਇਹਦੇ ਫੋਟੋ ਦੇ, ਮੇਰੇ ਕੋਲ ਫੋਟੋ ਵੀ ਹੈਗੀ ਉਹਨਾਂ ਦੀ, ਆਪਣਾ ਉਹਦੇ ਚ ਸਾਰਾ ਮੀਡੀਆ ਦੇ ਨਾਲ ਹੀ ਆਏ ਸੀਗੇ। ਪੱਤਰਕਾਰ ਵੀ ਸੀਗੇ ਨਾਲ, ਪੰਚਾਇਤ ਦੇ ਮੈਂਬਰ ਸੀਗੇ ਤਿੰਨ ਚਾਰ ਚਾਰ ਪਿੰਡਾਂ ਦੇ, ਨਾਲ ਮੈਂਬਰ ਸਰਪੰਚ ਸੀਗੇ ਤਿੰਨਾਂ ਪਿੰਡਾਂ ਦੇ, ਨਾਲ ਹੋਰ ਵੀ ਪੰਜ ਤਿੰਨ ਚਾਰ ਜਣੇ ਸੀਗੇ, ਦਸ ਬਾਰਾਂ ਬੰਦੇ ਆਏ ਸੀਗੇ ਸਾਡੇ ਕੋਲ।
ਅੱਛਾ ਸਰ, ਕੀ ਉਹ ਹੁਣ ਤੁਸੀਂ ਮਤਲਬ ਉਹ ਜਿਵੇਂ ਮਸਲਾ ਭਖਿਆ ਹੋਇਆ ਤੇ ਸਰ ਕੀ ਹੁਣ ਦੁਬਾਰਾ ਮਤਲਬ ਇਹ ਉਸ ਨੂੰ ਤੁਸੀਂ ਤਸੱਲੀ ਕਰਵਾ ਸਕਦੇ ਹੋ ਸਰ ਕਿ ਵਾਕਈ ਹੀ ਤੁਹਾਡਾ ਜਿਹੜਾ ਸਟ- ਪਾਣੀ ਜਿਹੜਾ ਹੈ?
ਸਰ, ਸਾਨੂੰ ਕੋਈ ਸਾਨੂੰ ਕੋਈ ਦਿੱਕਤ ਨਹੀਂ ਹੈ। ਸਾਨੂੰ ਕੀ ਹੈ ਕਿ ਅਸੀਂ ਕਹਿੰਦੇ ਕਿ ਕੋਈ ਪੰਜ ਦਸ ਬੰਦੇ ਆਉਣ, ਕੋਈ ਢੰਗ ਦੇ ਬੰਦੇ ਹੋਣ ਨਾ, ਮਤਲਬ ਜਿਹੜਾ ਕੱਲ੍ਹ ਨੂੰ ਅੱਜ ਇੱਕ ਬੰਦਾ, ਕੱਲ੍ਹ ਨੂੰ ਦੂਜਾ ਬੰਦਾ ਕਹੇਗਾ ਅਸੀਂ ਕਿੰਨੇ ਕਿੰਨੇ ਨੂੰ ਕਰਾਵਾਂਗੇ। ਅਸੀਂ ਤਾਂ ਕਹਿੰਦੇ ਸਾਡੇ ਕੋਲ ਆਉਣ ਬੰਦੇ, ਮੋਤਬਾਰ ਪਿੰਡ ਦੇ ਜਾਂ ਏਰੀਏ ਏਰੀਏ ਦੇ ਬੰਦੇ ਆਉਣ, ਅਸੀਂ ਦਿਖਾ ਦਾਂਗੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ ਇਹਨੂੰ ਦਿਖਾਉਣ। ਅਸੀਂ ਤਾਂ ਨਾ ਪਹਿਲੇ ਮਨਾ ਕੀਤਾ ਨਾ ਕਦੇ, ਜੇ ਸਾਡੇ ਕੋਲ ਕਦੇ ਵੀ ਆਉਂਦਾ, ਜਦ ਮਰਜ਼ੀ ਆ, ਸਾਡੇ ਕੋਲ ਢਾਈ ਸੌ ਤੋਂ ਪੌਣੇ ਤਿੰਨ ਸੌ ਬੰਦਾ ਇਲਾਕੇ ਦਾ ਹੀ ਕੰਮ ਕਰਦਾ ਉੱਥੇ।
ਮਤਲਬ ਤੁਹਾਡਾ ਕਹਿਣ ਦਾ ਭਾਵ ਆ ਕਿ ਸਰ ਕਿ ਜਿਹੜਾ ਕਿ ਇਹ ਜਿਹੜਾ ਸਾਰੇ ਐਲੀਗੇਸ਼ਨਸ ਹੈ ਇਹ ਜਿਹੜੇ
ਐਲੀਗੇਸ਼ਨ ਹੈ ਜੀ, ਇਹ ਤਾਂ ਵੈਸੇ ਅਫਵਾਹ ਹੈ, ਹੋਰ ਕੁਛ ਨਹੀਂ।
ਠੀਕ ਹੈ ਸਰ।
ਅਸੀਂ ਤਾਂ ਸਾਡੇ ਕੰਪਨੀ ਦੇ ਵਿੱਚ paint ਬੇਸਿਕਲੀ ਨਾ paint ਦੀ ਮਿਕਸਿੰਗ ਹੈ, ਨਾ ਕਿ ਕੈਮੀਕਲ ਅਸੀਂ ਬਣਾਉਂਦੇ ਨਹੀਂ ਹੈਗੇ ਇੱਥੇ। ਆਹ ਤਾਂ paint ਕੋ ਮਿਕਸਿੰਗ ਕਰਕੇ ਉਹਨੂੰ ਬਾਲਟੀ ਦੇ ਵਿੱਚ ਭਰਿਆ ਜਾਂਦਾ, ਇਸ ਤੋਂ ਇਲਾਵਾ ਕੁਛ ਨਹੀਂ ਹੈਗਾ।
ਸਰ, ਹੁਣ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਜਿਹੜਾ ਹੈਗਾ ਉਹ ਉਸ ਵੱਲੋਂ ਦੁਬਾਰਾ ਜਿਹੜੀ ਇੱਕ ਅਪੀਲ ਪਾਈ ਗਈ ਹੈ ਸਰ, ਉਸ ਦਾ ਜਵਾਬ ਸਰ ਆਪ ਜੀ ਵੱਲੋਂ ਦੇ ਦਿੱਤਾ ਗਿਆ ਸਰ?
ਸਰ, ਸਾਡੇ ਕੋਲ ਆਏ ਨਹੀਂ ਕੋਈ ਕੰਪਲੇਂਟ ਦਾ, ਜਦੋਂ ਸਾਡੇ ਕੋਲ ਆਉਣਗੇ ਤਾਂ। ਸਾਡੇ ਕੋਲ ਆਏ ਸੀਗੇ ਐਸਡੀਓ ਸਾਹਿਬ ਪਹਿਲੇ ਆਏ ਸੀਗੇ, ਵਿਜ਼ਿਟ ਕਰਕੇ ਗਏ ਸੀਗੇ ਪੂਰੀ। ਸਾਡੀ ਨਾਲ ਹਰ ਕੁਆਟਰਲੀ ਵਿਜ਼ਿਟ ਹੁੰਦੀ ਹੈ, ਇੱਥੇ ਸੈਂਪਲਿੰਗ ਹੁੰਦੀ ਹੈ। ਬਾਹਰਲੇ ਬਾਹਰ ਸਾਹਮਣੇ ਸਾਡੇ ਸਾਹਮਣੇ ਕੰਪਨੀ ਦੇ ਸਾਹਮਣੇ ਬੋਰ ਲੱਗਿਆ ਵਾ ਜਿੱਥੋਂ ਅਸੀਂ ਪਾਣੀ ਲੈਂਦੇ ਹਾਂ।
ਅੱਛਾ ਸਰ, ਇੱਕ ਤੁਹਾਡੇ ਵੱਲੋਂ ਉਹ jobangill Singh ਹੋਠੀਆਂ ਦੇ ਅਗੇਂਸਟ ਦਰਖਾਸਤ ਦਿੱਤੀ ਗਈ ਪੁਲਿਸ ਨੂੰ, ਉਹ ਕਾਹਦੀ ਦਰਖਾਸਤ ਦਿੱਤੀ ਗਈ ਸਰ?
ਨਹੀਂ, ਉਹ ਸਾਡੇ ਵੱਲੋਂ ਸਿਰਫ ਇੰਨੀ ਚੀਜ਼ ਹੈਗਾ ਕਿ ਜੋ ਸਾਡੇ ਅਸੀਂ ਆ ਨਹੀਂ ਜੋ ਜੋ ਮਨਜੀਤ ਨਾਲ ਕੀ ਆ, ਸਾਨੂੰ ਕੋਈ ਪਰਸਨਲੀ ਕਿਸੇ ਨਾਲ ਕੰਪਨੀ ਨਾਲ ਕੁਛ ਨਹੀਂ ਹੈਗੇ। ਸਾਨੂੰ ਕਿਹਾ, ਸਾਨੂੰ ਸਿਰਫ ਇੰਨਾ ਹੈ ਕਿ ਅਸੀਂ ਨਾ ਪੁਲਿਸ ਨੂੰ ਕੋਈ ਨਹੀਂ ਅਸੀਂ ਦਿੱਤੀ, ਅਸੀਂ ਸਿਰਫ ਡੀਸੀ ਸਾਹਿਬ ਅੱਗੇ ਰਿਕੁਐਸਟ ਕੀਤੀ ਸੀ ਕਿ ਜੋ ਲੋਕੀ ਫਾਲਤੂ ਦੀ ਅਫਵਾਹ ਕਰ ਰਹੇ ਆ ਉਹਨਾਂ ਖਿਲਾਫ ਐਕਸ਼ਨ ਲਿੱਤਾ ਜਾਏ।
ਠੀਕ ਹੈ ਸਰ।
ਅਫਵਾਹ, ਝੂਠੀ ਝੂਠੀ ਅਫਵਾਹ ਦੇ ਖਿਲਾਫ ਐਕਸ਼ਨ ਲਿੱਤਾ ਜਾਏ।
ਠੀਕ ਹੈ ਸਰ, ਮਿਹਰਬਾਨੀ।
ਹਾਂਜੀ ਹਾਂਜੀ।
Okay sir. ਸੋ ਇਹ ਸਨ ਸਾਡੇ ਨਾਲ Suresh Verma, H R Nerolac factory factory ਦੇ, ਜਿਨ੍ਹਾਂ ਵੱਲੋਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ ਕਿ ਅਜਿਹੀ ਕੋਈ ਵੀ ਗੱਲ ਨਹੀਂ ਹੈ। ਜਿਹੜੀ factory ਦੇ ਵਿੱਚ ਅਫਸਰ ਆਣ ਕੇ ਪ੍ਰਦੂਸ਼ਣ ਕੰਟਰੋਲ ਦੇ ਵੀ ਵਿਜ਼ਿਟ ਕਰ ਚੁੱਕੇ ਨੇ ਤੇ ਕੇਵਲ ਤੇ ਕੇਵਲ ਜਿਹੜੀ ਇਹ ਅਫਵਾਹ ਫੈਲਾਈ ਜਾ ਰਹੀ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਜਾਂ ਡਿਪਾਰਟਮੈਂਟ ਅੱਗੇ ਤੇ ਕੀ ਰਣਨੀਤੀ ਇਸ ਬਾਰੇ ਉਲੀਕੇਗੀ। ਕੈਮਰਾਮੈਨ ਮਨੀ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਗੋਇੰਦਵਾਲ ਸਾਹਿਬ।